ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ Pratap Academy ਦੇ ਇਸ ਬਿਹਤਰੀਨ ਜਿਹੇ ਪਲੇਟਫਾਰਮ ਤੇ। ਔਰ ਸਾਰੇ ਬੈਸਟ ਟੀਚਰ ਤੁਹਾਨੂੰ ਇੱਥੇ ਪੜਾਉਂਦੇ ਔਰ ਸਾਰੇ ਬੈਸਟ ਸਟੂਡੈਂਟਸ ਇੱਥੇ ਪੜ੍ਹਦੇ ਹੈ, ਠੀਕ ਹੈ। ਤਾਂ ਮੈਂ ਤੁਹਾਨੂੰ ਜਿਵੇਂ ਕਿਹਾ ਸੀ ਕਿ ਅਗਰ ਲਾਈਵ ਕਲਾਸ ਨਹੀਂ ਹੋਏਗੀ, ਅਗਰ ਸਾਨੂੰ ਕਿੱਥੇ ਕੰਮ ਪਿਆ, ਤਾਂ ਅਸੀਂ ਆਪਣੀ ਇੱਕੋ ਹੀ ਇੱਕ ਕੋਸ਼ਿਸ਼ ਰੱਖਾਂਗੇ ਕਿ ਤੁਹਾਨੂੰ ਰਿਕਾਰਡ ਕਰਕੇ ਕਲਾਸਿਸ ਪ੍ਰੋਵਾਈਡ ਹੋ ਜਾਣ। ਤਾਂ ਅੱਜ ਦੀ ਕਲਾਸ ਮੈਂ ਤੁਹਾਨੂੰ ਰਿਕਾਰਡ ਕਰਕੇ ਦੇ ਰਿਹਾ ਹਾਂ, ਠੀਕ ਹੈ, ਤਾਂ ਕਿ ਬਸ ਤੁਹਾਡੀ ਸਟੱਡੀ ਦੀ ਜਿਹੜੀ ਕੰਸਿਸਟੈਂਸੀ ਹੈ ਉਹ ਬਣੀ ਰਹੇ, ਠੀਕ ਹੈ। ਤੁਸੀਂ ਅਗਰ Pratap Academy ਦੀ ਕਲਾਸਿਸ ਤੇ ਡਿਪੈਂਡ ਹੋ ਤਾਂ ਮੈਂ ਨਹੀਂ ਚਾਹੁੰਦਾ ਕਿ ਤੁਹਾਡਾ ਸਮਾਂ ਖਰਾਬ ਹੋਵੇ, ਠੀਕ ਹੈ। ਕੋਈ ਬਹੁਤਾ ਐਮਰਜੈਂਸੀ ਹੋਵੇ ਅਲੱਗ ਗੱਲ ਹੈ, ਬਟ ਜਿੰਨੀਆਂ ਕੁ ਰਿਕਾਰਡ ਹੋ ਸਕੀਆਂ ਆਪਾਂ ਕੋਸ਼ਿਸ਼, ਮਤਲਬ ਕੋਸ਼ਿਸ਼ ਇਹੀ ਰਹੇਗੀ ਕਿ ਤੁਹਾਡੀ ਕਦੇ ਵੀ ਛੁੱਟੀ ਨਾ ਹੋਏ, ਠੀਕ ਹੈ। ਸੰਡੇ ਨੂੰ ਛੱਡ ਕੇ, ਸੰਡੇ ਨੂੰ ਆਪਣਾ ਆਫ ਰਹਿੰਦਾ ਹੈ ਬਸ। ਚਲਿਏ, ਉਸ ਤੋਂ ਬਾਅਦ ਆਪਾਂ ਕਰ ਰਹੇ ਸੀ ਭਾਈ ਐਨਾਲੋਜੀ ਐਂਡ ਸਿਮਿਲੈਰਿਟੀ, ਬਹੁਤ ਇੰਪੋਰਟੈਂਟ ਔਰ ਬਹੁਤ ਹੀ ਮੋਸਟ ਵੇਟੇਜ ਇਹ ਚੈਪਟਰ ਹੈ। ਤੇ ਜਿਹੜੇ ਵੀ ਨਿਊ ਬੱਚੇ ਉਹਨਾਂ ਨੂੰ ਮੈਂ ਇੱਕ ਚੀਜ਼ ਦੱਸ ਦੇਣਾ ਚਾਹੁੰਦਾ ਹਾਂ। ਦੇਖੋ, ਜੋ ਕਲਾਸ ਸਟਾਰਟ ਕਰ ਰਹੇ ਆ, ਇਹ ਸਟਾਰਟਿੰਗ ਵਾਲੀਆਂ ਗੱਲਾਂ ਜ਼ਰੂਰ ਸੁਣ ਲਿਆ ਕਰੋ। ਇੱਕ ਤਾਂ 30% ਦਾ ਆਫ ਚੱਲ ਰਿਹਾ ਹੈ ਭਾਈ 15 ਅਗਸਤ ਕਰਕੇ ਪੰਜਾਬ ਸਿਲੈਕਸ਼ਨ ਬੈਚ ਦੇ ਉੱਪਰ। ਅਗਰ ਕੋਈ ਬੱਚਾ ਨਹੀਂ ਜਾਣਦਾ ਪੰਜਾਬ ਸਿਲੈਕਸ਼ਨ ਬੈਚ ਕੀ ਹੈ, ਤਾਂ ਬਈ ਜਿਹਦੇ ਬਾਰੇ ਇਨਫੋਰਮੇਸ਼ਨ ਦੇਈ ਵੀ ਹੋਊਗੀ ਉਹ ਵੀਡੀਓ ਦੇਖ ਲਿਓ, ਕਿਉਂਕਿ ਇਸ ਕਲਾਸ 'ਚ ਆਪਾਂ ਪੜ੍ਹਨ ਆਏ ਹਾਂ, ਇਹ ਚੀਜ਼ਾਂ ਨਹੀਂ ਦੱਸਣਾ ਹੈ। ਬਸ ਤੁਸੀਂ ਇਹ ਟੈਲੀਗ੍ਰਾਮ ਚੈਨਲ ਜੁਆਇਨ ਕਰ ਲਿਓ, ਇਹ ਦੋ ਅਕੈਡਮੀ ਦੇ ਨੰਬਰ ਹੈ, ਕੋਈ ਡਾਊਟ ਹੋਵੇ ਕਾਲ ਕਰ ਲਿਓ। ਅੱਛਾ, ਇਹ ਬੈਚ ਜੁਆਇਨ ਕਿਵੇਂ ਕਰਨਾ ਉਹ ਮੈਂ ਤੁਹਾਨੂੰ ਦੱਸ ਦਿੰਦਾ ਹੈ ਕਿ ਆ Pratap Academy ਦੀ ਐਪ ਹੈ, ਐਂਡਰੋਇਡ ਦੇ ਲਈ ਵੀ ਆਹੀ ਹੈ ਔਰ ਆਈਫੋਨ ਦੇ ਲਈ ਵੀ ਆਹੀ ਹੈ, ਠੀਕ ਹੈ। Pratap Academy ਐਪ ਆ ਆਪਣਾ ਉਹ ਪੰਜਾਬ ਸਿਲੈਕਸ਼ਨ ਬੈਚ, ਇਹ ਤੇ 30% ਦਾ ਆਫ ਹੈ। ਇਹਦੇ ਵਿੱਚ ਪੜਾਇਆ ਕੀ ਜਾਏਗਾ ਤਾਂ ਚਲੋ ਮੈਂ ਦੱਸ ਹੀ ਦਿੰਦਾ ਮੋਟੀ ਮੋਟੀ ਜੀ ਗੱਲ ਕਿ ਇਹ labour inspector, senior assistant, PSSSB clerk, Punjab Police sub inspector, excise inspector, Patwari, VDO, food supply inspector, ਠੀਕ ਹੈ, PPSC ਦੇ ਪੇਪਰ, ਇਹ ਸਾਰਿਆਂ ਦੇ ਲਈ ਹੀ ਇੱਕੋ ਬੈਚ ਹੈਗਾ ਭਾਈ। ਇਹਨੂੰ ਜੁਆਇਨ ਕਰ ਲਓਗੇ, ਤੁਹਾਨੂੰ ਕਿੱਥੇ ਵੀ ਭਟਕਣ ਦੀ ਲੋੜ ਨਹੀਂ ਹੈ ਬਸ, ਠੀਕ ਹੈ। ਮਤਲਬ ਇਹ ਸਿਲੈਕਸ਼ਨ ਦੀ ਰਾਹ ਹੈ। ਸੋ ਕੱਲ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ ਸੀ ਕਿ ਇਦਾਂ ਕਰਕੇ ਇਹ ਐਨਾਲੋਜੀ ਦੇ ਕਈ ਟਾਈਪ ਹੁੰਦੇ ਹੈ, ਔਰ ਮੈਂ ਤੁਹਾਨੂੰ ਕੱਲ ਕੁਝ ਚੀਜ਼ਾਂ ਦੱਸੀਆਂ ਵੀ ਸੀ ਕਿ ਆਹਾ ਹੁੰਦਾ ਹੈ, ਆਹ ਹੁੰਦਾ ਹੈ। ਅੱਜ ਆਪਾਂ ਉਸ ਤੋਂ ਅੱਗੇ ਪੜਾਂਗੇ, ਠੀਕ ਹੈ। ਇਹ ਮੈਂ ਤੁਹਾਨੂੰ ਸਾਰਾ ਦੱਸਿਆ ਸੀ ਕਿ ਇਸ ਤਰੀਕੇ ਨਾਲ ਹੁੰਦਾ ਹੈ, ਆ ਵੀ ਇੱਕ ਐਨਾਲੋਜੀ ਦੀ ਟਾਈਪ ਹੁੰਦੀ ਹੈ। ਔਰ ਮੈਂ ਐਵੇਂ ਦੱਸਿਆ ਸੀ ਤੁਹਾਨੂੰ ਕੱਲ ਕਿ ਇੰਡੀਵਿਜੂਅਲ ਔਰ ਗਰੁੱਪਸ ਹੁੰਦੇ ਨੇ, ਠੀਕ ਹੈ, ਆਹਾ ਹੁੰਦੇ ਨੇ, ਐਨੀਮਲਸ ਦੀਆਂ ਮੂਵਮੈਂਟਸ ਹੁੰਦੀਆਂ ਨੇ, ਤੇ ਆਹ ਆਪਣੀ ਟਾਈਮਿੰਗ ਹੈ, ਕਲਾਸਿਸ ਦੀ ਟਾਈਮਿੰਗ ਹੈ ਇਹ। ਐਨੀਮਲ ਔਰ ਉਹਨਾਂ ਦੇ ਸਾਊਂਡ ਹੁੰਦੇ ਨੇ, ਐਨੀਮਲ ਔਰ ਉਹਨਾਂ ਦੀਆਂ ਕਲਾਸਾਂ ਹੁੰਦੀਆਂ ਨੇ ਕਿ ਉਹ ਕਿਹੜੀ ਕਲਾਸ ਤੋਂ ਬਿਲੋਂਗ ਕਰਦੇ ਆ, ਐਨੀਮਲ ਔਰ ਉਹਨਾਂ ਦੇ ਡਵੈਲਿੰਗ ਪਲੇਸ ਹੁੰਦੇ ਨੇ, ਠੀਕ ਹੈ। ਐਨੀਮਲਸ ਔਰ ਉਹਨਾਂ ਦੇ ਰਹਿਣ ਵਾਲੇ, ਮਤਲਬ ਐਨੀਮਲਸ ਜਾਂ ਕੋਈ ਚੀਜ਼ਾਂ ਨੂੰ ਕਿੱਥੇ ਰੱਖਿਆ ਜਾਂਦਾ ਹੈ, ਠੀਕ ਹੈ। ਡਵੈਲਿੰਗ ਪਲੇਸ ਅਲੱਗ ਚੀਜ਼ ਹੈ, ਰੱਖਿਆ ਕਿੱਥੇ ਜਾਂਦਾ, ਤਾਂ ਇਹ ਵੀ ਆਪਾਂ ਅੱਜ ਪੜ੍ਹ ਲੈਂਦੇ ਹਾਂ। ਜਿਵੇਂ ਤੁਸੀਂ ਕਹੋਗੇ ਕਾਰ ਨੂੰ ਕਿੱਥੇ ਰੱਖਿਆ ਜਾਂਦਾ ਹੈ, ਤਾਂ ਕਾਰ ਗੈਰੇਜ ਦੇ ਵਿੱਚ ਰੱਖੀ ਜਾਂਦੀ ਹੈ, ਐਰੋਪਲੇਨ ਹੈਂਗਰ ਦੇ ਵਿੱਚ ਰੱਖਿਆ ਜਾਂਦਾ ਹੈ, ਐਨੀਮਲ ਜ਼ੂ ਦੇ ਵਿੱਚ ਹੁੰਦੇ ਨੇ, ਗ੍ਰੇਨਸ ਗ੍ਰੇਨਰੀ ਦੇ ਵਿੱਚ ਰੱਖੇ ਜਾਂਦੇ ਨੇ, ਮੈਡੀਸਨ ਡਿਸਪੈਂਸਰੀ ਦੇ ਵਿੱਚ ਰੱਖੀ ਜਾਂਦੀ ਹੈ, ਬੀਜ਼ ਅਪੈਰੀ ਹੁੰਦਾ ਹੈ, ਠੀਕ ਹੈ। ਤੁਸੀਂ ਵਨ ਵਰਡ ਸਬਸਟੀਟਿਊਸ਼ਨ ਵੀ ਸੁਣਿਆ ਹੁੰਦਾ, a place where bees ਲੀਵ ਤਾਂ ਅਪੈਰੀ, ਠੀਕ ਹੈ। ਕਲੋਥਸ, ਕੱਪੜੇ ਕਿੱਥੇ ਰੱਖੇ ਜਾਂਦੇ ਆ? ਵਾਰਡਰੋਬ 'ਚ ਰੱਖੇ ਜਾਂਦੇ ਹੈ। ਗਨਸ ਆਰਮਰੀ ਦੇ ਵਿੱਚ ਰੱਖੀਆਂ ਜਾਂਦੀਆਂ ਹੈ। ਪੇਸ਼ੈਂਟ ਕਿੱਥੇ ਹੁੰਦਾ ਹੈ? ਹਸਪੀਟਲ ਦੇ ਵਿੱਚ ਹੁੰਦਾ ਹੈ। ਬਰਡਸ ਕਿੱਥੇ ਹੁੰਦੇ ਆ? ਅਵੇਰੀ, ਯਾਨੀ ਆ ਪਲੇਸ ਹੈ ਬਰਡਸ ਦੇ, ਠੀਕ ਹੈ। Fish aquarium, curious museum, wine cellar, ਠੀਕ ਹੈ। ਤਾਂ ਇਹ ਕੁਝ ਚੀਜ਼ਾਂ ਹੈ, ਮੈਂ ਤੁਹਾਨੂੰ ਦੱਸਿਆ ਸੀਗਾ, ਠੀਕ ਹੈ। ਹੋਰ ਅੱਗੇ ਚੀਜ਼ਾਂ ਵੀ ਹੋਰ ਵੀ ਹੋਣਗੀਆਂ, ਉਹ ਦੇਖਦੇ ਹਾਂ। ਦੇਖੋ, ਆ ਹੈਗਾ ਗੇਮ ਔਰ ਪਲੇਸ ਆਫ ਪਲੇਇੰਗ, ਯਾਨੀ ਗੇਮ ਕਿੱਥੇ ਕਿੱਥੇ ਖੇਲੇ ਜਾਂਦੇ ਹੈ। ਜਿਵੇਂ ਤੁਹਾਨੂੰ ਪਤਾ ਹੈ ਕਿ ਕਈ ਇਨਡੋਰ ਗੇਮ ਹੁੰਦੇ ਆ, ਕਈ ਆਊਟਡੋਰ ਗੇਮ, ਠੀਕ ਹੈ। ਤਾਂ ਚਲੋ, ਬੈਡਮਿੰਟਨ ਦੇ ਲਈ ਕੋਰਟ ਦੀ ਜ਼ਰੂਰਤ ਹੁੰਦੀ ਹੈ, ਯਾਨੀ ਬੈਡਮਿੰਟਨ ਜਿੱਥੇ ਖੇਲਿਆ ਜਾਂਦਾ ਉਹਨੂੰ ਕੋਰਟ ਕਹਿੰਦੇ ਹਾਂ। ਬਾਕਸਿੰਗ ਰਿੰਗ ਦੇ ਵਿੱਚ ਹੁੰਦੀ ਹੈ, ਹਾਕੀ ਗਰਾਊਂਡ ਦੇ ਵਿੱਚ ਹੁੰਦੀ ਹੈ, ਰੇਸ ਟਰੈਕ ਤੇ ਹੁੰਦੀ ਹੈ ਤੇ ਐਥਲੈਟਿਕਸ ਸਟੇਡੀਅਮ ਦੇ ਵਿੱਚ ਹੁੰਦੀ ਹੈ, ਠੀਕ ਹੈ। ਸਕੇਟਿੰਗ ਰਿੰਕ ਆਹ ਇੰਪੋਰਟੈਂਟ। ਦੇਖੋ, ਸਕੇਟਿੰਗ ਦੇ ਲਈ ਕੀ ਚਾਹੀਦਾ ਹੁੰਦਾ ਤੁਹਾਨੂੰ? ਰਿੰਕ। ਟੈਨਿਸ ਦੇ ਲਈ ਵੀ ਤੁਹਾਨੂੰ ਕੋਰਟ ਦੀ ਜ਼ਰੂਰਤ ਹੁੰਦੀ ਹੈ ਔਰ ਐਕਸਰਸਾਈਜ਼ ਵਾਸਤੇ ਤੁਹਾਨੂੰ ਜਿਮਨੇਜ਼ੀਅਮ ਦੀ ਜ਼ਰੂਰਤ ਹੁੰਦੀ ਹੈ। ਕ੍ਰਿਕਟ ਦੇ ਲਈ ਤੁਹਾਨੂੰ ਪਿਚ ਦੀ ਜ਼ਰੂਰਤ ਹੁੰਦੀ ਹੈ ਤੇ ਰੈਸਲਿੰਗ ਦੇ ਲਈ ਅਰੀਨਾ, ਅਖਾੜੇ ਦੀ ਜ਼ਰੂਰਤ ਹੁੰਦੀ ਹੈ, ਠੀਕ ਹੈ। ਇਹ ਕੁਝ ਇੰਪੋਰਟੈਂਟ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਚਾਹੀਦੀਆਂ ਹੋਣਗੀਆਂ, ਠੀਕ ਹੈ। ਹੋਰ ਵੀ ਚੀਜ਼ਾਂ ਹੁੰਦੀਆਂ ਹੈ, ਠੀਕ ਹੈ, ਵੀ ਬਈ ਜਿਵੇਂ ਟੇਬਲ ਟੈਨਿਸ ਦੇ ਲਈ ਤੁਹਾਨੂੰ ਕੀ ਚਾਹੀਦਾ ਹੈ। ਇਹ ਸਭ ਚੀਜ਼ਾਂ ਤੁਸੀਂ ਲਿੰਕ ਕਰਕੇ ਦੇਖ ਲਿਓ, ਠੀਕ ਹੈ। ਉਸ ਤੋਂ ਬਾਅਦ ਆ ਕਹਿ ਰਿਹਾ ਟੂਲਸ ਔਰ ਐਕਸ਼ਨ, ਯਾਨੀ ਜਿਹੜੇ ਟੂਲ ਹੁੰਦੇ ਆ ਉਹਨਾਂ ਦੇ ਕੀ ਐਕਸ਼ਨ ਹੁੰਦੇ ਆ। ਤਾਂ ਨਾਈਫ ਦੇ ਨਾਲ ਕੀ ਹੁੰਦਾ ਹੈ? ਕਟਿੰਗ ਹੁੰਦੀ ਹੈ। ਬਾਇਨੋਕੂਲਰ ਦੇ ਨਾਲ ਆਪਾਂ ਵਿਊ ਦੇਖਦੇ ਹਾਂ। ਚੀਜ਼ਲ ਦੇ ਨਾਲ ਕਰਵ ਕਰਿਆ ਜਾਂਦਾ ਹੈ। ਔਗਰ ਦੇ ਨਾਲ ਬੋਰ ਹੁੰਦਾ ਹੈ, ਠੀਕ ਹੈ। ਮੈਟੋਕ ਦੇ ਨਾਲ ਡਿਗ ਹੁੰਦਾ ਹੈ ਔਰ ਟੋਂਗਸ ਨਾਲ ਹੋਲਡ ਕੀਤਾ ਜਾਂਦਾ, ਪਕੜਿਆ ਜਾਂਦਾ ਹੈ। ਗਨ ਦੇ ਨਾਲ ਸ਼ੂਟ ਹੁੰਦਾ ਹੈ। ਸਵੋਰਡਸ ਦੇ ਨਾਲ ਸਲੋਟਰ ਕੀਤਾ ਜਾਂਦਾ ਹੈ, ਠੀਕ ਹੈ। ਔਰ ਦੇ ਨਾਲ ਰੋ ਹੁੰਦੀ ਹੈ। ਸਪੈਡ ਦੇ ਨਾਲ ਫੇਰ ਡਿਗ ਹੁੰਦਾ ਹੈ। ਪੈਨ ਦੇ ਨਾਲ ਲਿਖਿਆ ਜਾਂਦਾ ਹੈ। ਮਾਈਕਰੋਸਕੋਪ ਦੇ ਨਾਲ ਮੈਗਨੀਫਾਈ ਕੀਤਾ ਜਾਂਦਾ ਹੈ। ਸਪੂਨ ਦੇ ਨਾਲ ਖਾਦਾ ਜਾਂਦਾ ਹੈ, ਯਾਨੀ ਫੀਡ ਕਰਨਾ। ਸ਼ੋਵਲ ਦੇ ਨਾਲ ਸਕੂਪ ਕੀਤਾ ਜਾਂਦਾ ਹੈ। ਐਕਸ ਦੇ ਨਾਲ ਗ੍ਰਿੰਡ ਕੀਤਾ ਜਾਂਦਾ ਹੈ। ਸ਼ੀਲਡ ਦੇ ਨਾਲ ਗਾਰਡ ਕੀਤਾ ਜਾਂਦਾ ਹੈ। ਸਪੈਨਰ ਦੇ ਨਾਲ ਹੁੰਦਾ ਗ੍ਰਿਪ ਕਰਨਾ, ਪਕੜਨਾ। ਲਾਊਡ ਸਪੀਕਰ ਦੇ ਨਾਲ ਹੁੰਦਾ ਹੈ ਐਂਪਲੀਫਾਈ ਕਰਨਾ। ਤਾਂ ਇਹ ਉਹ ਚੀਜ਼ਾਂ ਜਿਹੜੀਆਂ ਯੂਜ਼ ਹੁੰਦੀਆਂ। ਹੁਣ ਇਹਨਾਂ ਨੂੰ ਯਾਦ ਕਿਵੇਂ ਕਰਨਾ ਹੈ? ਤਾਂ ਤੁਸੀਂ ਨਾ ਇੱਕ ਵਾਰੀ ਕੁਝ ਨਹੀਂ ਕਰਨਾ। ਦੇਖੋ, ਤੁਸੀਂ ਸਰਚ ਮਾਰੋ ਓਂਗਰ ਦਾ ਮਤਲਬ ਕੀ ਹੁੰਦਾ ਹੈ, ਤੁਹਾਨੂੰ ਪਤਾ ਲੱਗ ਜਾਊ। ਤੁਸੀਂ ਸਰਚ ਕਰੋਗੇ ਕਿ ਗਨ ਦਾ ਮਤਲਬ ਕੀ ਹੁੰਦਾ ਹੈ, ਠੀਕ ਹੈ, ਤੁਹਾਨੂੰ ਪਤਾ ਲੱਗ ਜਾਊ। ਤਾਂ ਇੱਕ ਵਾਰੀ ਇਹਨੂੰ ਪਿਕਚਰ ਦੇ ਨਾਲ ਰਿਲੇਟ ਕਰ ਲਿਓ, ਠੀਕ ਹੈ। ਹੋਰ ਵੀ ਬਹੁਤ ਹੈਗੇ ਆ, ਠੀਕ ਹੈ। ਤਾਂ ਵਰਕਰ ਔਰ ਉਹਨਾਂ ਦੇ ਵਰਕਿੰਗ ਪਲੇਸ, ਇਹ ਵੀ ਬਹੁਤ ਜ਼ਰੂਰੀ ਹੈ। ਜਿਵੇਂ ਸ਼ੈਫ ਕਿੱਥੇ ਕੰਮ ਕਰਦਾ ਹੈ? ਕਿਚਨ ਦੇ ਵਿੱਚ। ਫਾਰਮਰ ਕਿੱਥੇ ਕੰਮ ਕਰਦਾ ਹੈ? ਫੀਲਡ ਦੇ ਵਿੱਚ। ਸੇਲਰ ਕਿੱਥੇ ਕੰਮ ਕਰਦਾ ਹੈ? ਸ਼ਿਪ ਦੇ ਵਿੱਚ। ਡਾਕਟਰ ਕਿੱਥੇ ਕੰਮ ਕਰਦਾ ਹੈ? ਹਸਪੀਟਲ ਦੇ ਵਿੱਚ। ਪੇਂਟਰ ਕਿੱਥੇ ਕੰਮ ਕਰਦਾ ਹੈ? ਗੈਲਰੀ ਦੇ ਵਿੱਚ। ਅੰਪਾਇਰ ਕਿੱਥੇ ਹੁੰਦਾ ਹੈ? ਪਿਚ ਤੇ। ਆਰਟਿਸਟ ਕਿੱਥੇ ਹੁੰਦਾ ਹੈ? ਥੀਏਟਰ 'ਚ। ਲਾਇਰ ਕਿੱਥੇ ਹੁੰਦਾ ਹੈ? ਕੋਰਟ ਦੇ ਵਿੱਚ। ਆ ਰਹੀ ਹੈ ਸਾਰਿਆਂ ਨੂੰ ਗੱਲ ਸਮਝ 'ਚ? ਹੋਪ ਸੋ।
ਇਹ ਚੀਜ਼ਾਂ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ ਹੈ। ਤੇ ਟੀਚਰ ਸਕੂਲ ਦੇ ਵਿੱਚ ਹੁੰਦਾ ਹੈ ਸਰ, ਇੰਜੀਨੀਅਰ ਸਾਈਟ ਤੇ ਹੁੰਦਾ ਹੈ, ਸਰਵੈਂਟ ਹਾਊਸ 'ਚ ਹੁੰਦੇ ਹੈ, ਠੀਕ ਹੈ, ਵੇਟਰ ਰੈਸਟੋਰੈਂਟ 'ਚ ਹੁੰਦਾ ਹੈ, ਗੈਂਬਲਰ ਕਸੀਨੋ 'ਚ ਹੁੰਦਾ ਹੈ, ਐਕਟਰ ਸਟੇਜ ਤੇ ਹੁੰਦਾ ਹੈ, ਸਾਇੰਟਿਸਟ ਲੈਬੋਰੇਟਰੀ 'ਚ ਹੁੰਦਾ ਹੈ, ਕਲਰਕ ਆਫਿਸ ਦੇ ਵਿੱਚ ਹੁੰਦਾ ਹੈ, ਵਾਰੀਅਰ ਬੈਟਲ ਗਰਾਊਂਡ ਯਾਨੀ ਬੈਟਲ ਫੀਲਡ ਦੇ ਵਿੱਚ ਹੁੰਦਾ ਹੈ, ਗਰੋਸਰ ਸ਼ਾਪ ਦੇ ਵਿੱਚ ਹੁੰਦਾ ਹੈ, ਵਰਕਰ ਫੈਕਟਰੀ ਦੇ ਵਿੱਚ ਹੁੰਦਾ ਹੈ, ਬਿਊਟੀਸ਼ੀਅਨ ਪਾਰਲਰ ਦੇ ਵਿੱਚ ਕੰਮ ਕਰਦਾ ਹੈ, ਮਕੈਨਿਕ ਗੈਰੇਜ ਦੇ ਵਿੱਚ ਕੰਮ ਕਰਦਾ ਹੈ, ਐਸਟ੍ਰੋਨੋਮਰ ਆਬਜ਼ਰਵੇਟਰੀ 'ਚ ਕੰਮ ਕਰਦੇ ਨੇ। ਆ ਗਈ ਗੱਲ ਸਮਝ 'ਚ ਕਿ ਨਹੀਂ ਆਈ ਹੈ ਭਾਈ? ਠੀਕ ਹੈ, ਤਾਂ ਤੁਹਾਨੂੰ ਇਹ ਕੁਝ ਚੀਜ਼ਾਂ ਹੈ। ਜਿਵੇਂ ਹੁਣ ਇਹ ਤਾਂ ਸੀਗੇ ਵੀ ਵਰਕਰ ਕੰਮ ਕਿੱਥੇ ਕਿੱਥੇ ਕਰਦੇ ਆ। ਹੁਣ ਇਹ ਕੀ ਕਹਿ ਰਿਹਾ? ਵਰਕਰ ਐਂਡ ਪ੍ਰੋਡਕਟ, ਯਾਨੀ ਕੋਈ ਕੰਮ ਕਰਦਾ ਹੈ, ਉਹ ਬਣਾਉਂਦਾ ਕੀ ਹੈ। ਜਿਵੇਂ ਮੈਸਨ ਜੋ ਹੁੰਦੇ ਆ, ਉਹ ਦੀਵਾਰ ਬਣਾਉਂਦੇ ਨੇ, ਕੋਰੀਓਗ੍ਰਾਫਰ ਬੈਲਟ ਬਣਾਉਂਦੇ ਨੇ, ਐਡੀਟਰ ਨਿਊਜ਼ਪੇਪਰ, ਆਰਕੀਟੈਕਟ ਡਿਜ਼ਾਈਨ ਕਰਦਾ ਹੈ, ਫਾਰਮਰ ਕ੍ਰੋਪ ਕਰਦਾ, ਖੇਤੀ ਹੈ ਨਾ, ਖੇਤੀ ਨਹੀਂ, ਕ੍ਰੋਪ ਮਤਲਬ ਕਿਆ ਕਹਿੰਦੇ ਇਹਨੂੰ ਯਾਰ, ਮਤਲਬ ਫਾਰਮਰ ਕ੍ਰੋਪ ਕਰਦਾ ਹੈ ਨਾ, ਕਾਰਪੈਂਟਰ ਫਰਨੀਚਰ ਦਾ ਕੰਮ ਕਰਦਾ ਹੈ, ਡਰਾਮੈਟਿਸਟ ਪਲੇ ਕਰਦਾ ਹੈ, ਪ੍ਰੋਡਿਊਸਰ ਫਿਲਮ ਬਣਾਉਂਦਾ ਹੈ, ਟੇਲਰ ਕੱਪੜੇ ਬਣਾਉਂਦਾ ਹੈ, ਆਥਰ ਬੁੱਕ ਛਾਪਦਾ ਹੈ, ਬੁਚਰ ਮੀਟ ਵੱਢਦਾ ਹੈ, ਕੋਬਲਰ ਸ਼ੂ ਤਿਆਰ ਕਰਦਾ ਹੈ, ਸ਼ੈਫ ਫੂਡ ਤਿਆਰ ਕਰਦਾ ਹੈ, ਪੋਇਟ ਪੋਇਮ ਤਿਆਰ ਕਰਦਾ ਹੈ, ਸੁਨਿਆ ਗੋਲਡਸਮਿਥ ਆਰਨਾਮੈਂਟਸ ਤਿਆਰ ਕਰਦਾ ਹੈ, ਟੀਚਰ ਐਜੂਕੇਸ਼ਨ ਦਿੰਦੇ ਹੈ। ਅੱਗੇ ਗੱਲ ਸਮਝ 'ਚ? ਤਾਂ ਇਹ ਕੀ ਅੱਗੇ ਐਨਾਲੋਜੀ ਹੈ, ਇਹ ਅੱਗੇ ਕੰਮ ਆਊਗੀ, ਤੁਸੀਂ ਦੇਖਦੇ ਰਹੋ। ਪਹਿਲਾਂ ਸਾਰੀਆਂ ਚੀਜ਼ਾਂ ਇੱਕ ਵਾਰੀ ਗੋ ਥਰੂ ਹੋ 5-10 ਮਿੰਟਾਂ 'ਚ। ਪ੍ਰਿਜ਼ਮ ਗਲਾਸ ਹੁੰਦਾ ਹੈ, ਬਟਰ ਦੇ ਨਾਲ ਮਿਲਕ ਤੋਂ ਬਟਰ ਬਣਦਾ ਹੈ, ਐਵੇਂ ਕਹਿ ਸਕਦੇ ਹੋ ਤੁਸੀਂ। ਗ੍ਰੇਪਸ ਤੋਂ ਵਾਈਨ ਬਣਦੀ ਹੈ, ਠੀਕ ਹੈ। ਲੈਦਰ ਤੋਂ ਸ਼ੂਜ਼, ਲੈਦਰ ਦੇ ਸ਼ੂਜ਼ ਹੁੰਦੇ ਹੈ। ਐਗ ਤੋਂ ਆਮਲੇਟ ਬਣਦਾ ਹੈ। ਆ ਰਾਅ ਮਟੀਰੀਅਲ ਹੈ, ਯਾਨੀ ਰੋ ਮਟੀਰੀਅਲ ਦੇ ਨਾਲ ਕਿਹੜਾ ਕਿਹੜਾ ਪ੍ਰੋਡਕਟ ਬਣਦਾ ਹੈ, ਇਹ ਗੱਲ ਯਾਦ ਰੱਖਿਓ। ਜਿਵੇਂ ਸੀਡ ਤੋਂ ਤੇਲ ਬਣਦਾ ਹੈ, ਫਾਈਬਰ ਤੋਂ ਕਲੋਥ ਬਣਦੇ ਹੈ, ਆਰਨ ਤੋਂ ਫੈਬਰਿਕ ਬਣਦਾ ਹੈ, ਠੀਕ ਹੈ, ਵੁੱਡ ਤੋਂ ਫਰਨੀਚਰ ਬਣਦਾ ਹੈ, ਠੀਕ ਹੈ, ਵੁੱਲ ਤੋਂ ਪੁਲੋਵਰ ਬਣਦਾ ਹੈ, ਠੀਕ ਹੈ। ਪੁਲੋਵਰ ਕਹਿੰਦੇ ਸਵਾਟਰ, ਇੱਕ ਹਿਸਾਬ ਨਾਲ ਸਵਾਟਰ ਟਾਈਪ ਦਾ ਇੱਕ ਪੁਲੋਵਰ ਹੁੰਦਾ ਨਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹੀ ਹੈ ਇਹ, ਠੀਕ ਹੈ। ਮੈਟਲ ਓਰੇ ਤੋਂ ਕਿਆ ਬਣਦਾ ਹੈ? ਓਰੇ ਤੋਂ ਬਣਦਾ ਹੈ ਜੀ ਮੈਟਲ। ਫਲੈਕਸ ਤੋਂ ਲਾਈਨ ਹੁੰਦੀ ਹੈ, ਪਲਪ ਤੋਂ ਪੇਪਰ ਬਣਦਾ ਹੈ, ਬ੍ਰਿਕ ਇੱਟਾਂ ਤੋਂ ਦੀਵਾਰ ਬਣਦੀ ਹੈ, ਪੇਪਰ ਤੋਂ ਕਿਤਾਬ ਬਣਦੀ ਹੈ, ਜੂਤ ਤੋਂ ਸ਼ੈਕ ਬਣਦਾ ਹੈ ਔਰ ਗੋਲਡ ਤੋਂ ਜਵੈਲਰੀ ਬਣਦੀ ਹੈ, ਸ਼ੂਗਰ ਕੈਨ ਤੋਂ ਜੈਗਰੀ ਸ਼ੱਕਰ ਬਣਦੀ ਹੈ।
ਕਲੀਅਰ ਹੈ? ਕੋਈ ਦਿੱਕਤ, ਕੋਈ ਪਰੇਸ਼ਾਨੀ? ਚਲੋ, ਅਗਲਾ ਕੁਐਸਚਨ। ਹੁਣ ਕਹਿ ਰਿਹਾ ਸਟੱਡੀ। ਆ ਦੇਖੋ, ਆ ਤੁਹਾਡਾ ਵਨ ਵਰਡ ਸਬਸਟੀਟਿਊਸ਼ਨ ਦਾ ਵੀ ਬਹੁਤ ਇੰਪੋਰਟੈਂਟ ਪਾਰਟ ਹੈ ਭਾਈ, ਔਰ ਇਸ ਤੋਂ ਬਹੁਤ ਜ਼ਿਆਦਾ ਕੁਐਸਚਨ ਪੁੱਛੇ ਜਾਂਦੇ। ਤਾਂ ਤੁਹਾਨੂੰ ਫੋਬੀਆਜ਼, ਸਟੱਡੀ, ਪਲੇਸ, ਯਾਨੀ ਅਗਰ ਤੁਸੀਂ ਐਨਾਲੋਜੀ ਕਰ ਰਹੇ ਹੋ ਤਾਂ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਹੈ ਕਿ ਭਾਈ ਤੁਹਾਨੂੰ ਇਹਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਕਿਹਦੀ? English ਤੇ ਕਮਾਂਡ ਦੀ, ਥੋੜੀ ਬਹੁਤ ਵੋਕੈਬ ਤੇ ਕਮਾਂਡ ਦੀ, ਠੀਕ ਹੈ। ਤਾਂ ਦੇਖੋ, ਤੁਸੀਂ ਕਹਿ ਰਿਹਾ ਹੈ ਸਿਸਮੋਲੋਜੀ ਕਿਹਨੂੰ ਕਹਿੰਦੇ ਆ? ਅਰਥਕੁਏਕ ਨੂੰ ਕਹਿੰਦੇ ਆ ਆਪਾਂ। ਸਿਸਮੋਲੋਜੀ ਕਿਹਨੂੰ ਕਹਿੰਦੇ ਆ? ਅਰਥਕੁਏਕ ਨੂੰ। ਅਰਥਕੁਏਕ ਦੀ ਸਟੱਡੀ ਨੂੰ ਕੀ ਕਹਿੰਦੇ ਆ ਆਪਾਂ? ਸਿਸਮੋਲੋਜੀ, ਠੀਕ ਹੈ। ਐਂਥਰੋਪੋਲੋਜੀ ਹੁੰਦਾ ਹੈ ਮੈਨ, ਯਾਨੀ ਬੰਦੇ ਦਾ ਅਧਿਐਨ ਕਰਨਾ। ਪੈਥੋਲੋਜੀ ਹੁੰਦੀ ਹੈ ਡਿਜ਼ੀਜ਼ ਦਾ ਪਤਾ ਕਰਨਾ, ਠੀਕ ਹੈ। ਔਰ ਸਾਈਕੋਲੋਜੀ ਹੁੰਦੀ ਹੈ, ਸੌਰੀ, ਸਾਈਕੋਲੋਜੀ ਨਹੀਂ ਹੈ, ਫਿਜ਼ੀਓਲੋਜੀ ਹੈ, ਫਿਜ਼ੀਓਲੋਜੀ ਹੈ, ਇਹ ਫਿਜ਼ੀਓਲੋਜੀ ਹੈ ਐਲਗੀ ਦੀ ਸਟੱਡੀ ਕਰਨਾ। ਸਾਈਕੋਲੋਜੀ ਵੀ ਜ਼ਰੂਰ ਹੋਏਗੀ। Where is psychology? ਠੀਕ ਹੈ, ਸਾਈਕੋਲੋਜੀ ਨਹੀਂ ਹੈ, ਫਿਜ਼ੀਓਲੋਜੀ ਹੈ। ਇਹ ਹੈ ਐਲਗੀ ਦੀ ਸਟੱਡੀ ਕਰਨਾ। ਸਾਈਕੋਲੋਜੀ ਹੁੰਦਾ ਮਾਈਂਡ ਦੀ ਸਟੱਡੀ ਕਰਨਾ ਹੈ ਹਿਊਮਨ ਬੀਇੰਗ। ਪਲੈਂਟੀਓਲੋਜੀ ਹੁੰਦਾ ਫੋਸਿਲ ਦੀ ਸਟੱਡੀ ਕਰਨਾ। ਟੌਕਸੋਨੋਮੀ ਹੁੰਦਾ ਕਲਾਸੀਫਿਕੇਸ਼ਨ ਕਰਨਾ। ਐਂਟੈਮੋਲੋਜੀ ਹੁੰਦਾ ਹੈ ਸਟੱਡੀ ਆਫ ਇਨਸੈਕਟਸ। ਕਾਰਡੀਓਲੋਜੀ ਹੁੰਦਾ ਹੈ ਸਟੱਡੀ ਆਫ ਹਾਰਟ, ਫਿਜ਼ੀਓਲੋਜੀ ਹੁੰਦਾ ਹੈ ਸਟੱਡੀ ਆਫ ਬਾਡੀ, ਠੀਕ ਹੈ। ਪੈਡੋਲੋਜੀ ਹੁੰਦਾ ਹੈ ਸਟੱਡੀ ਆਫ ਸੋਇਲਸ, ਠੀਕ ਹੈ। ਇਚੋਥੋਲੋਜੀ ਹੁੰਦਾ ਹੈ ਫਿਸ਼ਸ ਦੀ ਸਟੱਡੀ ਕਰਨਾ, ਠੀਕ ਹੈ। ਸੈਲੇਨੀਓਗ੍ਰਾਫੀ ਹੁੰਦਾ ਹੈ ਮੂਨ ਦੀ ਸਟੱਡੀ ਕਰਨਾ। ਬੋਟਨੀ ਹੁੰਦਾ ਪਲਾਂਟਸ ਦੀ ਸਟੱਡੀ ਕਰਨਾ। ਮਾਈਕੋਲੋਜੀ ਹੁੰਦਾ ਫੰਜਾਈ ਦੀ ਸਟੱਡੀ ਕਰਨਾ। ਹੈਮੈਟੋਲੋਜੀ ਹੁੰਦਾ ਹੈ ਖੂਨ, ਬਲੱਡ ਦੀ ਸਟੱਡੀ ਕਰਨਾ। ਨੈਫਰੋਲੋਜੀ ਹੁੰਦਾ ਹੈ ਕਿਡਨੀ ਦੀ ਸਟੱਡੀ ਕਰਨਾ, ਠੀਕ ਹੈ। ਹੈਪੇਟੋਲੋਜੀ ਹੁੰਦਾ ਹੈ ਐਂਫੀਬੀਅਨ ਔਰ ਐਸਰਨੀਲੋਜੀ ਹੁੰਦਾ ਹੈ ਸਿਕ੍ਰੇਸ਼ਨ ਦੀ ਸਟੱਡੀ ਕਰਨਾ। ਤਾਂ ਭਾਈ ਪ੍ਰੋਨੰਸੀਏਸ਼ਨ ਦੇ ਵਿੱਚ ਅਗਰ ਉੱਪਰ ਨੀਚੇ ਹੋ ਗਿਆ ਹੋਵੇ ਤਾਂ ਆਪਣੇ ਆਪ ਐਡਜਸਟ ਕਰ ਲਿਓ, ਠੀਕ ਹੈ। ਮੈਂ ਤੁਹਾਨੂੰ ਦੱਸਦਾ, ਅਗਰ ਤੁਸੀਂ ਮੈਨੂੰ ਨਾਰਮਲੀ ਵੀ ਸਟੱਡੀਜ਼ ਦੋਗੇ ਤਾਂ ਮੈਂ ਸਾਰੀਆਂ ਬਹੁਤ ਜੀਆਂ ਸਟੱਡੀਜ਼, ਬਹੁਤ ਜਿਹੇ ਫੋਬੀਆ ਮੈਨੂੰ ਯਾਦ ਹੈ, ਠੀਕ ਹੈ। ਤਾਂ ਜਦੋਂ ਤੁਸੀਂ ਤਿਆਰੀ ਕਰਦੇ ਹੋ, ਮੈਂ ਤੁਹਾਨੂੰ ਕੱਲ ਵੀ ਕਿਹਾ ਸੀ ਕਿ ਅਗਰ English ਦੀ ਸਪੀਕਿੰਗ ਕਰਨੀ ਹੈ ਤਾਂ ਸਪੀਕਿੰਗ ਇੱਕ ਅਲੱਗ ਚੀਜ਼ ਹੈ, ਐਗਜ਼ਾਮ ਨੂੰ ਕਰੈਕ ਕਰਨਾ ਜੋ ਕੰਪੀਟੀਸ਼ਨ ਦੇ ਵਿੱਚ English ਹੁੰਦੀ ਹੈ ਉਹ ਇੱਕ ਅਲੱਗ ਚੀਜ਼ ਹੈ, ਠੀਕ ਹੈ। ਸਪੀਕਿੰਗ ਦੇ ਵਿੱਚ ਆਪਾਂ ਗ੍ਰਾਮੈਟਿਕਲੀ ਚੀਜ਼ਾਂ ਨਹੀਂ ਦੇਖਦੇ, ਲੇਕਿਨ ਅਗਰ ਆਪਾਂ ਐਗਜ਼ਾਮ 'ਚ ਬਹਿੰਦੇ ਆ ਤਾਂ ਆਪਾਂ ਨੂੰ ਗ੍ਰਾਮੈਟਿਕਲੀ ਚੀਜ਼ਾਂ ਆਉਣੀਆਂ ਚਾਹੀਦੀਆਂ ਹੈ। ਉਹਦੇ ਵਿੱਚ ਪ੍ਰੋਨੰਸੀਏਸ਼ਨ ਦਾ ਕੋਈ ਰੋਲ ਨਹੀਂ ਹੈ। ਸਿਰਫ ਤੁਹਾਨੂੰ ਰੂਲ, ਤੁਹਾਨੂੰ ਸਿਨੋਨੀਅਮਸ, ਤੁਹਾਨੂੰ ਐਂਟੋਨੀਅਮਸ, ਤੁਹਾਨੂੰ ਰੂਟ ਵਰਡਸ, ਠੀਕ ਹੈ, ਤੁਹਾਨੂੰ ਈਡੀਅਮ ਫਰੇਜ਼ਸ, ਤੁਹਾਨੂੰ ਫਰੇਜ਼ੀਅਲ ਵਰਬਸ, ਇਹ ਸਾਰੀਆਂ ਚੀਜ਼ਾਂ ਪਤਾ ਹੋਣੀਆਂ ਚਾਹੀਦੀਆਂ। That's it, ਠੀਕ ਹੈ। ਤਾਂ ਬਸ ਇੰਨਾ ਕੁ ਧਿਆਨ ਰੱਖਿਓ। ਉਸ ਤੋਂ ਬਾਅਦ ਹੁਣ ਬਸ ਆਪਾਂ ਕੁਐਸਚਨ ਸਟਾਰਟ ਕਰਦੇ ਹਾਂ। ਇਹ ਤੁਹਾਡਾ ਥੋੜਾ ਥੋੜਾ ਉਹ ਚੀਜ਼ਾਂ ਸੀਗੀਆਂ ਜੋ ਕਿ ਹਾਂ, ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ। ਸੇਮ ਹੁਣ ਆਪਾਂ ਸਟਾਰਟ ਕਰ। ਕਈ ਵਾਰੀ ਇਹ ਪੰਜਾਬੀ 'ਚ ਵੀ ਦਿੱਤਾ ਹੁੰਦਾ ਹੈ, ਮੈਂ ਪੰਜਾਬੀ 'ਚ ਕਿਉਂ ਨਹੀਂ ਲਿਖਿਆ? ਸੁਣੋ, ਥੋੜਾ ਬਹੁਤ ਤੁਹਾਨੂੰ English 'ਚ ਇਹ ਚੀਜ਼ਾਂ ਪੜ੍ਹਨੀਆਂ ਹੈ। ਪੰਜਾਬੀ ਦੇ ਵਿੱਚ ਕੀ ਹੈ? ਮੰਨ ਲਓ ਉੱਥੇ ਲਿਖ ਦੂਆ ਧੂਆਂ, ਧੂਏ ਦੇ ਨਾਲ ਪ੍ਰਦੂਸ਼ਣ ਹੁੰਦਾ ਹੈ। ਫਿਰ ਉੱਥੇ ਲਿਖ ਦੂਆ ਯੁੱਧ, ਯੁੱਧ ਦੇ ਨਾਲ ਕੀ ਹੁੰਦਾ ਹੈ। ਠੀਕ ਹੈ, ਤਾਂ ਤੁਸੀਂ ਪੰਜਾਬੀ 'ਚ ਵੀ ਪੜ੍ਹ ਕੇ ਕਰ ਸਕਦੇ ਹੋ, ਤੁਸੀਂ English 'ਚ ਵੀ ਪੜ੍ਹ ਕੇ ਕਰ ਸਕਦੇ ਹੋ। ਬਟ ਇਹ ਨੋਰਮਲ ਹੈ ਕਿ ਸਮੋਕ ਦੇ ਨਾਲ ਪੋਲਿਊਸ਼ਨ ਹੁੰਦਾ ਹੈ, ਤਾਂ ਜਦੋਂ ਯੁੱਧ ਹੋਊਗਾ, ਵਾਰ ਹੋਊਗੀ, ਤਾਂ ਡਿਸਟਰੈਕਸ਼ਨ ਹੋਊਗਾ। ਕੀ ਹੋਊਗਾ? ਡਿਸਟਰੈਕਸ਼ਨ ਹੋਊਗਾ। ਠੀਕ ਹੈ, ਚਲੋ ਅਗਲਾ ਕਰਦੇ ਹਾਂ। ਅਗਲੇ ਦੇ ਨਾਲ ਦੇਖੋ ਹੁਣ ਕੀ ਕਹਿ ਰਿਹਾ ਹੈ। ਇੱਧਰ ਆਓ। ਇੰਕ, ਇੰਕ ਹਮੇਸ਼ਾ ਕਿਹਦੇ ਵਿੱਚ ਹੁੰਦੀ ਹੈ? ਪੈਨ ਦੇ ਵਿੱਚ। ਸ਼ਹੀ ਕਿਹਦੇ ਵਿੱਚ ਹੁੰਦੀ ਹੈ? ਪੈਨ ਦੇ ਵਿੱਚ। ਤਾਂ ਬਲੱਡ, ਖੂਨ ਕਿਹਦੇ ਵਿੱਚ ਹੋਏਗਾ? ਜਲਦੀ ਦੱਸੋ। ਤਾਂ ਖੂਨ ਹੋਏਗਾ ਜੀ ਤੁਹਾਡਾ ਵੇਨਸ ਦੇ ਵਿੱਚ, ਨਸਾਂ ਦੇ ਵਿੱਚ। ਸਮਝ ਆ ਗਈ ਹੈ? ਠੀਕ ਹੈ ਭਾਈ, ਚਲੋ ਅਗਲਾ ਕਹਿ ਰਿਹਾ ਮਾਊਂਟੇਨ। ਮਾਊਂਟੇਨ ਔਰ ਹਿੱਲ ਇੱਕੋ ਹੀ ਗੱਲ ਹੈਗੀ ਹੈ ਕਿ ਨਹੀਂ ਹੈ? ਮਾਊਂਟੇਨ ਕਹਿ ਲੋ ਚਾਹੇ ਹਿੱਲ ਕਹਿ ਲੋ, ਇੱਕੋ ਹੀ ਗੱਲ ਹੈ। ਤਾਂ ਰਿਲੇਸ਼ਨ ਦੇਖਿਆ ਕਰੋ, ਮਾਊਂਟੇਨ ਦਾ ਮਤਲਬ ਵੀ ਪਹਾੜ ਹੁੰਦਾ, ਹਿੱਲ ਦਾ ਮਤਲਬ ਚੋਟੀ ਹੁੰਦਾ, ਇੱਕੋ ਹੀ ਗੱਲ ਹੈ। ਤਾਂ ਟਰੀ, ਟਰੀ ਪੇੜ ਹੈ, ਤਾਂ ਪੇੜ ਤੋਂ ਰਿਲੇਟਡ ਗਰਾਊਂਡ ਨਹੀਂ ਹੋ ਸਕਦਾ, ਪੱਤੀਆਂ ਵੀ ਨਹੀਂ ਹੈ, ਫੋਰੈਸਟ ਨਹੀਂ ਹੈ। ਸ਼ਰਬ, ਸ਼ਰਬ ਵੀ ਇੱਕ ਟਾਈਪ ਦਾ ਕੀ ਹੈ? ਪੇੜ ਹੈ। ਤੁਹਾਨੂੰ ਪਤਾ ਹੋਊਗਾ ਪਲਾਂਟ ਹੁੰਦੇ ਆ ਇਹ ਸ਼ਰਬ, ਹਨਾ? ਚਲੋ, ਤਾਂ ਪੇੜ ਔਰ ਸ਼ਰਬ ਇੱਕ ਪ੍ਰਕਾਰ ਦਾ ਹੋ ਗਿਆ। ਇਹ ਹੁਣ ਆਊਗਾ ਕਿਵੇਂ ਤੁਹਾਨੂੰ? ਤਾਂ ਇਹ ਮੈਂ ਪ੍ਰੈਕਟਿਸ ਕਰਾਉਂਗਾ, ਬਸ ਤੁਸੀਂ ਇੱਥੇ ਦੇਖਣਾ ਹੈ, ਗੋ ਥਰੂ ਹੋਣਾ ਤੁਸੀਂ ਸਾਰੀਆਂ ਚੀਜ਼ਾਂ ਤੋਂ, ਤਾਂ ਤੁਹਾਨੂੰ ਇਹ ਚੀਜ਼ਾਂ ਸਮਝ ਆਉਣਗੀਆਂ। ਕਲੀਅਰ ਹੈ ਬਈ? ਤੁਸੀਂ ਕਿਹਾ ਜੀ ਬਿਲਕੁਲ ਕਲੀਅਰ ਹੈ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ। ਸੋ ਅੱਗੇ ਕਹਿ ਰਿਹਾ ਡਿਟੈਕਟਿਵ, ਇਨਫੋਰਮਰ, ਹਨਾ? ਡਿਟੈਕਟਿਵ ਨੂੰ ਨੌਲੇਜ ਕਿੱਥੋਂ ਮਿਲਦੀ ਹੈ? ਗਿਆਨ। ਮਤਲਬ ਡਿਟੈਕਟਿਵ ਕੀ ਕਰਦਾ ਹੈ? ਡਿਟੈਕਟਿਵ ਸਬੂਤ ਕਿੱਥੋਂ ਇਕੱਠਾ ਕਰਦਾ ਹੈ? ਇਨਫੋਰਮਰਾਂ ਤੋਂ ਪੁੱਛ ਪੁੱਛ ਕੇ, ਇਨਫੋਰਮਰਾਂ ਤੋਂ ਪੁੱਛ ਪੁੱਛ ਕੇ। ਸੇਮ ਰਿਪੋਰਟਰ ਕੀ ਕਰਦਾ ਹੈ? ਰਿਪੋਰਟਰ ਰਿਪੋਰਟ ਕਿਵੇਂ ਲਿਖਦਾ ਹੈ? ਰਿਪੋਰਟਰ ਐਡੀਟੋਰੀਅਲ ਨਹੀਂ, ਰਿਪੋਰਟਰ ਐਸੇ ਤੋਂ ਨਹੀਂ, ਰਿਪੋਰਟਰ ਨਿਊਜ਼ ਤੋਂ ਨਹੀਂ, ਰਿਪੋਰਟਰ ਤਾਂ ਸੋਰਸ ਤੋਂ ਰਿਪੋਰਟ ਲਏਗਾ, ਸੋਰਸ ਤੋਂ ਰਿਪੋਰਟ ਲਏਗਾ ਔਰ ਫਿਰ ਉਹ ਨਿਊਜ਼ ਬਣੇਗੀ ਨਾ। ਆਗੀ ਗੱਲ ਸਮਝ 'ਚ? ਆਪਾਂ ਕਹਿੰਦੇ ਨਹੀਂ, ਸੋਰਸ ਯਾਨੀ ਗੁਪਤ ਸੂਤਰੋਂ ਸੇ ਪਤਾ ਲਗਾ ਹੈ, ਸੂਤਰੋਂ ਸੇ ਪਤਾ ਲਗਾ ਹੈ। ਠੀਕ ਹੈ, ਚਲੋ ਅਗਲਾ। ਜੈਨੂਅਨ ਦਾ ਮਤਲਬ ਹੁੰਦਾ ਹੈ ਬਿਲਕੁਲ ਜੈਨੂਅਨ, ਯਾਨੀ ਕਿ ਆਥੈਂਟਿਕ। ਇਹ ਇੱਕ ਦੂਜੇ ਦੇ ਸਿਨੋਨੀਅਮਸ ਹੋ ਗਏ। ਯਾਨੀ ਜੈਨੂਅਨ ਦੀ ਗੱਲ ਵੀ ਕੀ ਹੁੰਦੀ ਹੈ? ਜੈਨੂਅਨ ਵੀ ਉਹੀ ਚੀਜ਼ ਹੈ ਆਥੈਂਟਿਕ, ਔਰ ਆਥੈਂਟਿਕ ਵੀ ਜੈਨੂਅਨ ਹੈ। ਸੇਮ ਮਿਰਾਜ, ਮਿਰੇਜ ਕੀ ਹੁੰਦਾ ਹੈ? ਮਿਰਾਜ ਹੁੰਦਾ ਛਲਾਵਾ। ਤੁਸੀਂ ਦੇਖਿਆ ਹੋਣਾ ਕਿ ਜਦੋਂ ਆਪਾਂ ਗਰਮੀਆਂ ਦੇ ਵਿੱਚ ਜਾਂਦੇ ਹਾਂ ਤਾਂ ਆਪਾਂ ਨੂੰ ਐਵੇਂ ਲੱਗਦਾ ਨਾ ਕਿ ਉੱਥੇ ਪਾਣੀ ਬਣਿਆ ਹੋਇਆ ਹੈ ਦੂਰ ਤੱਕ, ਉਹ ਮਿਰਾਜ ਹੀ ਤਾਂ ਹੁੰਦਾ ਹੈ। ਠੀਕ ਹੈ, ਤਾਂ ਮਿਰਾਜ ਦਾ ਮਤਲਬ ਹੁੰਦਾ ਛਲਾਵਾ, ਭਰਮ। ਠੀਕ ਹੈ, ਤਾਂ ਇਲਿਊਜ਼ਨ, ਇਹਦਾ ਆਨਸਰ ਕੀ ਆ ਜਾਏਗਾ? ਇਲਿਊਜ਼ਨ। It means ਨਾ ਤਾਂ ਹਾਈਡ ਆਊਟ ਹੈ, ਨਾ ਰਿਫਲੈਕਸ਼ਨ ਹੈ, ਨਾ ਇਮੇਜ ਹੈ, ਯਾਨੀ ਇਲਿਊਜ਼ਨ। ਸਮਝ ਆ ਰਹੀ ਹੈ? ਕੀ ਆ ਗਿਆ ਆਨਸਰ ਇਹਦਾ? ਇਲਿਊਜ਼ਨ। ਹੈਲੋ, ਕੱਲ ਮੈਂ ਯਾਰ ਉਹ ਭੁੱਲ।
ਠੀਕ ਹੈ। ਅਗਲਾ ਟੇਸਟ ਟੰਗ ਹੈ ਨਾ, ਟੇਸਟ ਟੰਗ, ਟੰਗ ਯਾਨੀ ਤੁਹਾਨੂੰ ਪਤਾ ਹੈ ਸਵਾਦ ਜੋ ਹੈ ਉਹ ਜੀਭ ਤੋਂ ਹੀ ਹੁੰਦਾ ਹੈ। ਤਾਂ ਵੋਕ ਜੋ ਆਪਾਂ ਚੱਲਦੇ ਹਾਂ ਤਾਂ ਉਹਦਾ ਜੋ ਫੀਲ ਹੈ ਉਹ ਕਿਹਦੇ ਨਾਲ ਆਉਂਦਾ ਹੈ? ਹਾਂ ਬਿਲਕੁਲ, ਤਾਂ ਇਹ ਤਾਂ ਸਿੰਪਲ ਜੀ ਗੱਲ ਹੈ, ਲੈਗਸ ਹੀ ਆਊਗਾ, ਠੀਕ ਹੈ। ਇਹ ਤੁਹਾਨੂੰ ਪਤਾ ਵੀ ਹੋਣਾ, ਕੋਈ ਇਹ ਜੀ ਗੱਲ ਨਹੀਂ। ਚਲਿਏ, ਚਿਮਨੀ ਚੋਂ ਧੂਆਂ ਨਿਕਲਦਾ ਹੈ, ਚਿਮਨੀ ਚੋਂ ਧੂਆਂ ਨਿਕਲਦਾ ਹੈ, ਠੀਕ ਹੈ, ਚਿਮਨੀ ਚੋਂ ਧੂਆਂ ਨਿਕਲਦਾ ਹੈ। ਆ ਦੇਖੋ ਨਾ ਯਾਰ, ਚਿਮਨੀ ਚੋਂ ਕੀ ਨਿਕਲਦਾ ਹੈ? ਧੂਆਂ। ਗੰਨ ਦੇ ਵਿੱਚੋਂ ਕੀ ਨਿਕਲੂਗੀ? ਬੁਲਟ। ਤਾਂ ਇਹ ਰਿਲੇਸ਼ਨ ਇਦਾਂ ਦੇ ਦੇਖਣੇ ਹੈ, ਇਹ ਉਦੋਂ ਹੀ ਦੇਖ ਸਕਦੇ ਹੋ ਜਦੋਂ ਤੁਹਾਡੀ ਕੀ ਹੋਵੇ, there is only way to, ਮੈਂ ਤੁਹਾਨੂੰ ਕਿਹਾ ਸੀ ਅਗਰ ਇਹਨੂੰ ਸਿੱਖਣਾ ਹੈ ਤਾਂ ਪ੍ਰੈਕਟਿਸ, ਪ੍ਰੈਕਟਿਸ ਔਰ ਪ੍ਰੈਕਟਿਸ। ਇਦਾਂ ਨਹੀਂ ਕਿ ਕੁਝ ਕਰ ਦੋ, ਮੈਂ ਖੁਦ ਹੀ ਇੱਥੇ ਬਹੁਤ ਪ੍ਰੈਕਟਿਸ ਕਰਾ ਦੂੰ, ਠੀਕ ਹੈ। ਚਲੋ, ਕੈਮਰੇ ਦੇ ਵਿੱਚ ਲੈਂਸ ਹੁੰਦਾ ਹੈ, ਫਲੈਸ਼, ਫਲੈਸ਼ ਕਿਹਦੇ ਵਿੱਚ? ਫਲੈਸ਼ ਕੈਮਰੇ ਦੇ ਵਿੱਚ ਲੈਂਸ ਹੁੰਦਾ ਹੈ, ਫਲੈਸ਼ ਬਲਬ ਕਰਕੇ ਹੁੰਦੀ ਹੈ। ਕਿਸ ਕਰਕੇ ਹੁੰਦੀ ਹੈ? ਬਲਬ, ਲਾਈਟ ਨਹੀਂ, ਬਲਬ, ਠੀਕ ਹੈ। ਚਲੋ ਬਲਬ ਆਏਗਾ ਇਹ ਫਿਰ ਵੀ। ਚਲੋ ਯਾਰ, ਹੁਣ ਮੈਂ ਰਿਕਾਰਡ ਕਰ ਰਿਹਾ ਤਾਂ ਤੁਸੀਂ ਇੱਕ ਵਾਰੀ ਚੈੱਕ ਜ਼ਰੂਰ ਕਰ ਲਿਓ, ਠੀਕ ਹੈ। ਮੈਨੂੰ ਦੱਸ ਦਿਓ ਕਿ ਲਾਈਟ ਹੈ, ਵੈਸੇ ਬਲਬ ਹੀ ਹੋਣਾ ਚਾਹੀਦਾ, ਕਿਉਂਕਿ ਮੈਂ ਫਿਰ ਤੁਹਾਨੂੰ ਉਹੀ ਗੱਲ ਕਹਿ ਰਿਹਾ ਹਾਂ, this is only for practice. ਔਰ ਮੇਰੀ ਇੰਨੀ ਪ੍ਰੈਕਟਿਸ ਹੈ ਕਿ ਮੈਨੂੰ ਇਹ ਚੀਜ਼ਾਂ ਯਾਦ ਹੈ, ਮੈਂ ਤੁਹਾਨੂੰ ਰੀਅਲਟੀ ਦੱਸਦਾ ਹਾਂ, ਠੀਕ ਹੈ। ਇਹਦੇ ਵਿੱਚ ਕੋਈ ਲੌਜੀਕ ਨਹੀਂ ਹੁੰਦਾ। ਐਨਾਲੋਜੀ ਦੇ ਮਤਲਬ ਐਨਾਲੋਜੀ ਦੇ ਵਿੱਚ ਕੋਈ ਵੀ ਲੌਜੀਕ ਲਾ ਸਕਦੇ, ਠੀਕ ਹੈ। ਚਲੋ, ਹਾਊਸ ਰੈਂਟ ਤੇ ਦਿੱਤਾ ਜਾਂਦਾ ਹੈ ਔਰ ਕੈਪੀਟਲ ਹਮੇਸ਼ਾ, ਦੇਖੋ ਜਦੋਂ ਆਪਾਂ ਹਾਊਸ ਚੜਾਉਨੇ ਹਾਂ, ਸੁਣ, ਹਾਊਸ ਤੋਂ ਕੀ ਆਉਂਦਾ ਹੈ? ਰੈਂਟ ਆਉਂਦਾ ਹੈ। ਪਹਿਲਾਂ ਸਮਝੋ, ਹਾਊਸ ਤੋਂ ਕੀ ਆਉਂਦਾ ਹੈ? ਰੈਂਟ ਆਉਂਦਾ ਹੈ। ਤਾਂ ਕੈਪੀਟਲ ਆਪਾਂ ਪੂੰਜੀ ਲਾਵਾਂਗੇ ਤਾਂ ਉਹ ਕੀ ਹੁੰਦਾ ਹੈ? ਉਸ ਤੋਂ ਆਪਾਂ ਨੂੰ ਕੀ ਮਿਲਦਾ ਹੈ? ਇੰਟਰਸਟ ਮਿਲਦਾ ਹੈ। ਉਸ ਤੋਂ ਆਪਾਂ ਨੂੰ ਕੀ ਮਿਲਦਾ ਹੈ? ਇੰਟਰਸਟ ਮਿਲਦਾ ਹੈ। ਚਲੋ ਠੀਕ ਹੈ, ਚਲਿਏ ਫਰੇਮਵਰਕ। ਹਾਊਸ ਬਣਾਉਣ ਵਾਸਤੇ ਪਹਿਲਾਂ ਆਪਾਂ ਨੂੰ ਫਰੇਮਵਰਕ ਚਾਹੀਦਾ ਹੁੰਦਾ ਹੈ, ਬਿਲਕੁਲ। ਤਾਂ ਸਕੈਲਟਨ, ਸਕੈਲਟਨ ਦੇ ਉੱਪਰ ਹੀ ਤਾਂ ਸਾਡਾ ਕੀ ਬਣਦੇ ਹੈ? ਮਾਸ ਬਣਦਾ ਹੈ। ਮਾਸ ਮਤਲਬ ਬੋਡੀ ਬਣਦੀ ਹੈ। ਤਾਂ ਕੀ ਬਣ ਜਾਏਗਾ ਭਾਈ ਇੱਥੇ? ਬੋਡੀ। ਕੀ ਬਣ ਜਾਏਗਾ ਇੱਥੇ? ਬੋਡੀ। ਆ ਗਈ ਗੱਲ ਸਮਝ ਚ ਕਿ ਨਹੀਂ ਆਈ? ਕਿਵੇਂ ਭਾਈ? ਆਪਾਂ ਕੋਈ ਫਰੇਮਵਰਕ ਕਰਦੇ ਹਾਂ ਤਾਂ ਹੀ ਤਾਂ ਆਪਣੇ ਕੋਲੇ ਸਕੈਲਟਨ ਹੁੰਦਾ ਹੈ, ਔਰ ਸਕੈਲਟਨ ਦੇ ਉੱਪਰ ਕਿਆ ਬਣਦੀ ਹੈ? ਬੋਡੀ ਬਣਦੀ ਹੈ। ਕਿਆ ਬਣਦੀ ਹੈ? ਬੋਡੀ ਬਣਦੀ ਹੈ, ਠੀਕ ਹੈ। ਤੁਸੀਂ ਕਿਹਾ ਜੀ ਬਿਲਕੁਲ ਠੀਕ ਹੈ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈ। ਸੋ ਚਲੋ, ਥੰਡਰ ਔਰ ਰੇਨ। ਨਾਈਟ 'ਚ ਕੀ ਹੁੰਦਾ ਹੈ? ਦੇਖੋ, ਤੂਫਾਨ ਹੁੰਦਾ ਹੈ, ਫਿਰ ਬਾਰਿਸ਼ ਹੁੰਦੀ ਹੈ, ਨਾਈਟ ਹੁੰਦੀ ਹੈ, ਫਿਰ ਡਸਕ ਹੁੰਦੀ ਹੈ, ਠੀਕ ਹੈ। ਡਸਕ, ਠੀਕ ਹੈ, ਲਿਖ ਲਓ ਡਸਕ।
ਚਲੋ, ਹੁਣ ਸਾਰੇ ਬੱਚੇ ਮੈਨੂੰ ਐਵੇਂ ਕਹਿਣਗੇ, ਸਾਰੇ ਬੱਚੇ ਕਮੈਂਟ ਕਰਕੇ ਕਹਿਣਗੇ ਡਸਕ ਦਾ ਮੀਨਿੰਗ ਕੀ ਹੈ, ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋਗੇ ਪੰਜਾਬੀ ਦੇ ਵਿੱਚ ਕੀ ਕਹਿੰਦੇ ਆ, ਹਿੰਦੀ ਦੇ ਵਿੱਚ ਕੀ ਕਹਿੰਦੇ। ਚਲੋ, ਮਦਰ, ਮਾਂ ਬੱਚੇ ਨੂੰ ਜਨਮ ਦਿੰਦੀ ਹੈ, ਚਾਈਲਡ ਨੂੰ ਜਨਮ ਦਿੰਦੀ ਹੈ। ਕਲਾਊਡ, ਬੱਦਲ ਕਿਹਨੂੰ ਜਨਮ ਦਿੰਦੇ ਨੇ? ਬੱਦਲ ਭਾਈ ਬਾਰਿਸ਼ ਨੂੰ ਜਨਮ ਦਿੰਦੇ ਨੇ, ਠੀਕ ਹੈ। ਬੱਦਲ ਕਿਹਨੂੰ ਜਨਮ ਦਿੰਦੇ ਨੇ? ਬਾਰਿਸ਼ ਨੂੰ। ਅੰਡਰਸਟੈਂਡ? ਸਮਝ ਆਈ? ਤੁਸੀਂ ਕਿਹਾ ਜੀ ਬਿਲਕੁਲ ਕਲੀਅਰ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਬੁੱਕ ਪਬਲਿਸ਼ ਕੀਤੀ ਜਾਂਦੀ ਹੈ, ਬੁੱਕ ਪਬਲਿਸ਼ ਕੀਤੀ ਜਾਂਦੀ ਹੈ। ਫਿਲਮ ਪ੍ਰੋਡਿਊਸਰ, ਠੀਕ ਹੈ। ਦੇਖੋ, ਬੁੱਕ ਨੂੰ ਪਬਲਿਸ਼ ਕਰਿਆ ਜਾਂਦਾ ਕਿਹਦੇ ਦੁਆਰਾ? ਪਬਲਿਸ਼ ਦੇ ਦੁਆਰਾ, ਪਬਲਿਸ਼ਰ ਦੇ ਦੁਆਰਾ। ਤੇ ਫਿਲਮ ਨੂੰ ਡਾਇਰੈਕਟ ਕੀਤਾ ਜਾਂਦਾ ਹੈ ਕਿਹਦੇ ਦੁਆਰਾ? ਡਾਇਰੈਕਟਰ ਦੇ ਦੁਆਰਾ। ਕਿਹਦੇ ਦੁਆਰਾ? ਡਾਇਰੈਕਟਰ ਦੇ ਦੁਆਰਾ। ਡਾਇਰੈਕਟਰ ਆਏਗਾ ਭਾਈ, ਪ੍ਰੋਡਿਊਸਰ ਨਹੀਂ ਆਏਗਾ, ਠੀਕ ਹੈ। ਪਬਲਿਸ਼ਰ, ਦੇਖੋ, ਪ੍ਰੋਡਿਊਸਰ ਇੱਕ ਅਲੱਗ ਚੀਜ਼ ਹੈ, ਡਾਇਰੈਕਟਰ ਇੱਕ ਅਲੱਗ ਚੀਜ਼ ਹੈ ਤੇ ਪਬਲਿਸ਼ਰ ਇੱਕ ਅਲੱਗ ਚੀਜ਼ ਹੈ। ਮੰਨ ਲਓ ਮੈਂ ਬੁੱਕ ਲਿਖਤੀ, ਮੈਂ ਰਾਈਟਰ ਹਾਂ, ਪਬਲਿਸ਼ ਕਿਸੇ ਹੋਰ ਨੇ ਕਰੀ, ਉਹ ਕੌਣ ਹੋ ਗਿਆ? ਪਬਲਿਸ਼ਰ, ਠੀਕ ਹੈ। ਸੇਮ ਕਿਸੇ ਬੰਦੇ ਨੇ ਫਿਲਮ ਨੂੰ ਪ੍ਰੋਡਿਊਸ ਕੀਤਾ, ਠੀਕ ਹੈ, ਔਰ ਡਾਇਰੈਕਟ ਕਿਸੇ ਹੋਰ ਬੰਦੇ ਨੇ ਕਰਤੀ, ਠੀਕ ਹੈ। ਤਾਂ ਫਿਲਮ ਡਾਇਰੈਕਟ ਹੁੰਦਾ ਹੈ ਜੋ ਡਾਇਰੈਕਟਡ ਕੀਤੀ ਜਾਂਦੀ ਹੈ ਡਾਇਰੈਕਟਰ ਦੇ ਦੁਆਰਾ। ਚਲੋ, ਫਿਜ਼ੀਸ਼ੀਅਨ ਜੋ ਹੈ ਉਹ ਟ੍ਰੀਟਮੈਂਟ ਕਰਦਾ ਹੈ, ਜੱਜ ਜੋ ਹੈ ਉਹ ਜਜਮੈਂਟ ਦਿੰਦਾ ਹੈ। ਇਹ ਤਾਂ ਬਹੁਤ ਆਸਾਨ ਹੈ, ਠੀਕ ਹੈ। ਹਾਂ, ਜਜਮੈਂਟ ਆਏਗਾ, ਜੱਜ ਜੋ ਹੈ ਉਹ ਜਜਮੈਂਟ ਹੀ ਦਿੰਦਾ ਹੈ। ਪਲੀਜ਼ ਇਸ 'ਚ ਮਿਸਟੇਕ ਨਾ ਹੋ ਜਾਓ ਕਿ ਉਹ ਪਨਿਸ਼ ਕਰਦਾ ਹੈ, ਨਹੀਂ, ਉਹ ਜਜਮੈਂਟ ਦਿੰਦਾ ਹੈ, ਠੀਕ ਹੈ। ਕਿਉਂ? ਜ਼ਰੂਰੀ ਥੋੜੀ ਹੈ ਕਿ ਜੱਜ ਕਿਸੇ ਨੂੰ ਸਜ਼ਾ ਹੀ ਦੇਵੇ, ਪਨਿਸ਼ ਹੀ ਕਰੇ। ਹੋ ਸਕਦਾ ਬਾਇੱਜ਼ਤ ਬਰੀ ਕਰ ਦੇ, ਕਿਉਂਕਿ ਤੁਹਾਡੇ ਪਾਪਾਂ ਦਾ ਮੰਨ ਲਓ ਕੀ ਹੁੰਦਾ ਹੈ, ਠੀਕ ਹੈ। ਚਲੋ, ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਬਿਹਤਰੀਨ ਤਰੀਕੇ ਨਾਲ ਚੀਜ਼ਾਂ ਚੱਲ ਰਹੀਆਂ ਹੈ ਔਰ ਮੇਰੇ ਕੋਲੇ ਫੋਨ ਤੇ ਫੋਨ ਆ ਰਿਹਾ ਹੈ, ਕੋਈ ਗੱਲ ਨਹੀਂ ਫਿਰ ਵੀ। ਅਗਲਾ ਕਹਿ ਰਿਹਾ ਸਟੱਡੀ ਤੋਂ ਨੌਲੇਜ ਮਿਲਦੀ ਹੈ, ਵਰਕ ਤੋਂ ਤੁਹਾਨੂੰ ਐਕਸਪੀਰੀਅੰਸ ਮਿਲਦਾ ਹੈ। ਭਾਈ, ਪੜ੍ਹਾਈ ਕਰੋਗੇ ਤਾਂ ਤੁਹਾਨੂੰ ਨੌਲੇਜ ਮਿਲੇਗੀ ਤੇ ਕੰਮ ਕਰੋਗੇ ਤਾਂ ਤੁਹਾਨੂੰ ਐਕਸਪੀਰੀਅੰਸ ਹੋਏਗਾ। ਐਡੀਟਰ ਜੋ ਹੈ ਉਹ ਨਿਊਜ਼ਪੇਪਰ ਕਰਦਾ ਹੈ ਔਰ ਟੇਬਲ ਜੋ ਹੈ ਉਹ ਕਾਰਪੈਂਟਰ ਬਣਾਉਂਦਾ ਹੈ। ਜਰਨਲ ਜੋ ਹੈ ਉਹ ਜਰਨਲਿਸਟ, ਇਹਦਾ ਕੋਈ ਮਤਲਬ ਨਹੀਂ। ਆਥਰ ਜੋ ਹੈ ਉਹ ਨੋਵਲ, ਬਿਲਕੁਲ, ਯਾਨੀ ਕਿ ਆ ਲਓ ਕਾਰਪੈਂਟਰ ਟੇਬਲ, ਠੀਕ ਹੈ, ਆਥਰ ਨੋਵਲ, ਟੇਬਲ, ਇਹ ਕੋਈ ਰਿਲੇਸ਼ਨ ਨਹੀਂ ਹੋਇਆ ਨਾ। ਐਡੀਟਰ ਜੋ ਹੈ ਉਹ ਨਿਊਜ਼ਪੇਪਰ ਬਣਾਉਂਦਾ ਹੈ। ਅਗਰ ਐਵੇਂ ਹੁੰਦਾ ਕਾਰਪੈਂਟਰ ਟੇਬਲ, ਫਿਰ ਗੱਲਬਾਤ ਸੀਗੀ। ਤਾਂ ਆਥਰ ਜੋ ਹੈ ਉਹ ਨੋਵਲ ਲਿਖਦਾ ਹੈ, ਬਿਲਕੁਲ। ਚਲੋ ਠੀਕ ਹੈ ਭਾਈ, ਤੁਸੀਂ ਕਿਹਾ ਬਿਲਕੁਲ ਠੀਕ ਹੈ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ। ਪੋਲਸ।
ਆ ਦੇਖੋ ਕੀ ਹੁੰਦਾ ਹੈ ਪੋਲਸ। ਤਾਂ ਤੁਸੀਂ ਐਵੇਂ ਕਰਕੇ ਇੱਕ ਮੈਗਨੇਟ ਦੇਖੀ ਹੋਣੀ, ਤਾਂ ਮੈਗਨੇਟ ਦੇ ਉੱਪਰ ਕਿਆ ਹੁੰਦਾ ਹੈ? ਐਵੇਂ ਲਿਖਿਆ ਹੁੰਦਾ ਹੈ, ਇੱਕ ਥਾਂ N, ਇੱਕ ਥਾਂ ਲਿਖਿਆ ਹੁੰਦਾ ਹੈ S। ਇਹ ਕੀ ਹੁੰਦਾ ਹੈ? ਨਾਰਥ ਐਂਡ ਸਾਊਥ ਪੋਲ ਲਿਖਿਆ ਹੁੰਦਾ ਹੈ ਕਿ ਨਹੀਂ ਲਿਖਿਆ ਹੁੰਦਾ ਮੈਗਨੇਟ ਤੇ? ਬਿਲਕੁਲ। ਤਾਂ ਤੁਸੀਂ ਬੈਟਰੀ ਵੀ ਦੇਖੀ ਹੋਣੀ, ਬੈਟਰੀ ਤੇ ਐਵੇਂ ਕਰਕੇ ਇੱਕ ਐਵੇਂ ਹੁੰਦਾ ਹੈ ਕਿ ਨਹੀਂ ਹੁੰਦਾ? ਬਿਲਕੁਲ। ਇੱਕ ਥਾਂ ਪਲੱਸ ਲਿਖਿਆ ਹੁੰਦਾ, ਇੱਕ ਥਾਂ ਮਾਈਨਸ ਲਿਖਿਆ ਹੁੰਦਾ, ਹੁੰਦਾ ਕਿ ਨਹੀਂ ਹੁੰਦਾ? ਬਿਲਕੁਲ। ਇਹ ਕੀ ਹੁੰਦੇ ਆ? ਇਹਨੂੰ ਆਪਾਂ ਕਹਿੰਦੇ ਆ ਟਰਮੀਨਲਸ। ਠੀਕ ਹੈ, ਕੀ ਕਹਿੰਦੇ ਆਪਾਂ? ਟਰਮੀਨਲਸ। ਅੰਡਰਸਟੈਂਡ ਔਰ ਨੋਟ? ਤੁਸੀਂ ਕਿਹਾ ਜੀ ਬਿਲਕੁਲ ਅੰਡਰਸਟੈਂਡ ਹੈ, ਕੋਈ ਇਹਦੇ ਵਿੱਚ ਦੋ ਰਾਏ ਨਹੀਂ ਹੈ। ਚਲੋ ਕਲੀਅਰ, ਸ਼ਾਬਾਸ਼। ਹੁਣ ਕਹਿ ਰਿਹਾ ਵੈਸਟ, ਅਗਰ ਆਪਾਂ ਵੈਸਟ ਨੂੰ ਨਾਰਥ ਈਸਟ ਕਹਿੰਦੇ ਹਾਂ ਤਾਂ ਸਾਊਥ ਨੂੰ ਆਪਾਂ ਕੀ ਕਹਾਂਗੇ? ਚਲੋ ਦੇਖ ਲੈਨੇ ਹਾਂ। ਦੇਖੋ ਇਧਰ ਆਓ, ਐਕਚੁਅਲ ਦੇ ਵਿੱਚ ਕੀ ਚੀਜ਼ ਹੈ sir? This will be the east, this will be the west, north and south. ਹੁਣ ਇਹ ਕੀ ਕਹਿ ਰਿਹਾ ਹੈ? ਪਹਿਲਾਂ ਸੁਣੋ। ਇਹ ਕਹਿ ਰਿਹਾ ਵੈਸਟ, ਵੈਸਟ ਨੂੰ ਆਪਾਂ ਕੀ ਕਿਹਾ? ਨਾਰਥ ਈਸਟ। ਨਾਰਥ ਈਸਟ ਕਿਹੜਾ ਹੈ? ਇਹ। ਇਹਦਾ ਮਤਲਬ ਆਪਾਂ ਕਿੱਥੋਂ ਤਾਈਂ ਗਏ? ਤੁਹਾਨੂੰ ਮੈਂ ਡਾਇਰੈਕਸ਼ਨ ਵੀ ਕਰਾਉਂਗਾ। ਤਾਂ 90 ਡਿਗਰੀ ਔਰ ਆਹ, ਯਾਨੀ ਆਪਾਂ 135 ਡਿਗਰੀ ਇਸ ਤਰੀਕੇ ਨਾਲ ਕਲੋਕਵਾਈਜ਼ ਗਏ, 135 ਡਿਗਰੀ। ਇਹਨੇ ਕਿਹਾ ਸਾਊਥ ਨੂੰ ਕੀ ਕਹੋਗੇ? ਤਾਂ 90 ਔਰ ਆਹ ਇੱਥੋਂ ਤਾਈਂ ਪਹੁੰਚਾਂਗੇ, ਯਾਨੀ ਨਾਰਥ ਵੈਸਟ ਇਹਦਾ ਆਨਸਰ ਆਏਗਾ। ਨਾਰਥ ਵੈਸਟ ਕੀ ਆਏਗਾ? ਨਾਰਥ ਵੈਸਟ। ਠੀਕ ਹੈ, ਕੀ ਆਏਗਾ ਬਈ? ਨਾਰਥ ਵੈਸਟ। ਇਹ ਗੱਲ ਸਮਝ ਆ ਗਈ? ਤੁਸੀਂ ਕਿਹਾ ਜੀ ਬਿਲਕੁਲ, ਕੋਈ ਦਿੱਕਤ ਨਹੀਂ ਹੈ। ਓਸਿਸ ਜੋ ਹੁੰਦੇ ਉਹ ਡੈਜ਼ਰਟ ਦੇ ਵਿੱਚ ਹੁੰਦੇ ਆ ਤੇ ਸਮੁੰਦਰਾਂ 'ਚ ਹਮੇਸ਼ਾ ਤੁਹਾਡਾ ਆਈਲੈਂਡ ਹੁੰਦੇ ਹੈ। ਠੀਕ ਹੈ, ਸਮੁੰਦਰਾਂ ਦੇ ਵਿੱਚ ਆਈਲੈਂਡ ਹੁੰਦੇ ਆ। ਓਸਿਸ ਕੀ ਹੁੰਦਾ ਹੈ? ਤੁਸੀਂ ਦੇਖਿਆ ਹੋਣਾ ਜਦੋਂ ਨਾ ਤੁਸੀਂ ਰਾਜਸਥਾਨ, ਮਤਲਬ ਗੈਰ ਡੈਜ਼ਰਟ ਦੇ ਵਿੱਚ ਜਾਓਗੇ, ਰਾਜਸਥਾਨ, ਰਾਜਸਥਾਨ ਨਹੀਂ, ਮਰੁਸਥਲ ਦੇ ਵਿੱਚ ਕਿੱਥੇ ਵੀ, ਠੀਕ ਹੈ, ਤਾਂ ਉੱਥੇ ਦੇਖਿਆ ਹੋਣਾ ਥੋੜੇ ਬਹੁਤ ਐਵੇਂ ਕਰਕੇ ਨਾ ਪੇੜ ਜਿਹੇ ਲੱਗੇ ਹੋਏ ਹੁੰਦੇ ਆ ਔਰ ਇੱਥੇ ਐਵੇਂ ਪਾਣੀ ਦਾ ਚਬੂਚਾ ਜਿਹਾ ਹੁੰਦਾ ਹੈ, ਇੱਥੇ ਮੰਜਾ ਡਾਹਿਆ ਹੋਇਆ ਹੁੰਦਾ ਹੈ, ਠੀਕ ਹੈ, ਔਰ ਇੱਥੇ ਬੀਅਰਾਂ ਬੂਰਾਂ ਦਾਰੂ ਦੂਰੂ ਰੱਖੀ ਹੁੰਦੀ ਹੈ, ਚੱਲ ਰਿਹਾ ਹੁੰਦਾ ਹੈ ਇੰਜੋਇਮੈਂਟ। ਠੀਕ ਹੈ, ਉਹ ਹੁੰਦਾ ਹੈ ਓਸਿਸ। ਠੀਕ ਹੈ, ਉਹ ਕੀ ਹੁੰਦਾ ਹੈ? ਓਸਿਸ। ਅੰਡਰਸਟੂਡ? ਉਹ ਕਿਆ ਹੁੰਦਾ ਹੈ? ਓਸਿਸ। ਸਰ ਆ ਫੋਨ। ਠੀਕ ਹੈ, ਚਲੋ ਸ਼ਾਬਾਸ਼। ਰਿਵਰ, ਨਦੀਆਂ ਨੂੰ ਪਾਣੀ ਦਾ ਜੋ ਬਹਾਵ ਰੋਕਣ ਲਈ ਡੈਮ ਬਣਾਉਨੇ ਆ, ਟ੍ਰੈਫਿਕ ਦਾ ਬਹਾਵ ਰੋਕਣ ਲਈ ਆਪਾਂ ਨੂੰ ਸਿਗਨਲ ਲਾਈਟ ਬਣਾਉਣੀ ਪੈਂਦੀ ਹੈ। ਕੀ ਬਣਾਉਣੀ ਪੈਂਦੀ ਹੈ? Signal light. Understand or not? ਤੁਸੀਂ ਕਿਹਾ ਜੀ ਬਿਲਕੁਲ ਅੰਡਰਸਟੈਂਡ ਹੈ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈ। ਠੀਕ ਹੈ।
ਕਲੀਅਰ ਹੈ? ਚਲੋ ਅੱਗੇ ਦੇਖਦੇ ਹਾਂ ਕਿਆ ਗੱਲ ਹੈ। ਫੋਕਸ, ਫੋਕਸ ਲੋਮੜੀ, ਲੋਮੜੀ ਹੁੰਦੀ ਹੈ ਚਲਾਕ। ਕਨਿੰਗ ਦਾ ਮਤਲਬ ਹੁੰਦਾ ਹੈ ਚਲਾਕ, ਚਤੁਰ, ਚਲਾਕ, ਚਤੁਰ, ਬਾਹਲਾ ਸਿਆਣਾ। ਆਪਾਂ ਕਹਿੰਦੇ ਨਹੀਂ, ਅੱਛਾ ਬੜਾ ਸਿਆਣਾ ਹੈ, ਬੜਾ ਸਿਆਣਾ ਹੈ ਤੂੰ ਤਾਂ, ਠੀਕ ਹੈ। ਤਾਂ ਫੋਕਸ ਚਲਾਕ। ਰੈਬਿਟ, ਰੈਬਿਟ ਤਾਂ ਡਰਪੋਕ ਆਦਮੀ, ਵਿਚਾਰੇ ਚੂਹੇ ਦੇਖਦੇ ਹੀ। ਤਾਂ ਡਰਪੋਕ ਨੂੰ ਆਪਾਂ ਕੀ ਕਹਿੰਦੇ ਆ? ਟਿਮਿਡ। ਟਿਮਿਡ ਦਾ ਮਤਲਬ ਹੁੰਦਾ ਹੈ ਡਰਪੋਕ, ਡਾਈਪੋਕ, ਡਰਪੋਕ, ਠੀਕ ਹੈ। ਚਲੋ, ਕਰੇਜੀਅਸ ਦਾ ਮਤਲਬ ਹੁੰਦਾ ਹੈ ਸਾਹਸੀ ਬੰਦਾ, ਡੇਂਜਰਸ ਦਾ ਮਤਲਬ ਹੁੰਦਾ ਹੈ ਖਤਰਨਾਕ, ਫਿਰੋਸੀਅਸ ਦਾ ਮਤਲਬ ਕੀ ਹੁੰਦਾ ਹੈ, ਇਹ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ। ਰਫ। ਚਲੋ, ਮਿਰੇਜ ਹਮੇਸ਼ਾ ਤੁਹਾਨੂੰ ਆ ਦੇਖੋ, ਡੈਜ਼ਰਟ ਦੇ ਵਿੱਚ ਮਿਰੇਜ ਹੈ, ਹੈ ਨਾ? ਡੈਜ਼ਰਟ ਦੇ ਵਿੱਚ ਕੀ ਹੁੰਦਾ? ਮਿਰਾਜ, ਭਰਮ, ਛਲਾਵਾ ਕਿਉਂ ਉੱਥੇ ਹੁੰਦਾ ਹੈ। ਤਾਂ ਰੇਨਬੋ ਕਿੱਥੇ ਬਣਦਾ ਹੈ? ਸਕਾਈ ਦੇ ਵਿੱਚ ਬਣਦਾ ਹੈ, ਬਿਲਕੁਲ। ਵਾਟ ਕਿਉਂ ਚੰਨ। ਹੋਰਸ ਦੇ ਹੁੰਦੇ ਆ ਹੁਫ। ਹੁਫ ਦਾ ਮਤਲਬ ਹੁੰਦਾ ਹੈ ਭਾਈ ਖੁਰ। ਹੁਫ ਦਾ ਮਤਲਬ ਹੁੰਦਾ ਹੈ ਭਾਈ ਖੁਰ। ਘੋੜੇ ਦੇ ਖੁਰ ਹੁੰਦੇ ਹੈ, ਘੋੜੇ ਦੇ ਖੁਰ ਹੁੰਦੇ ਹੈ। ਤਾਂ ਮੇਰੀ ਗੱਲ ਗੌਰ ਨਾਲ ਸੁਣੋ, ਮੈਨ ਦੇ ਕੀ ਹੋਣਗੇ? ਮੈਨ ਦੇ ਪੈਰ ਹੁੰਦੇ ਆ ਫੁੱਟ, ਠੀਕ ਹੈ। ਮੈਨ ਦੇ ਕਿਆ ਹੁੰਦੇ ਆ? ਫੁੱਟ। ਆਗੇ ਗੱਲ ਸਮਝ ਚ? ਚਲਿਏ, ਫੁੱਟ ਮੈਨ ਹੁੰਦਾ ਹੈ, ਹੁਫ ਤਾਂ ਖੁਰ ਕਿਹਦੇ ਹੁੰਦੇ ਆ? ਤਾਂ ਖੁਰ ਇੱਥੇ ਕਾਊ ਦੇ ਹੋ ਗਏ, ਯਾਨੀ ਸੇਮ ਗੱਲ ਹੋ ਗਈ, ਗਾਂ ਦੇ ਵੀ ਖੁਰ ਹੁੰਦੇ ਆ, ਤੁਸੀਂ ਦੇਖਿਆ ਹੋਣਾ, ਹਨਾ? ਆਗੀ ਗੱਲ ਸਮਝੇ? ਮੱਝਾਂ ਦੇ ਵੀ ਖੁਰ ਹੁੰਦੇ ਆ, ਠੀਕ ਹੈ। ਚਲੋ ਹਾਂ, ਬਾਕੀ ਤੁਸੀਂ ਵੀ ਇਸੇ ਹੀ ਕੈਟਾਗਰੀ ਚ ਆਉਂਦੇ ਹੋ, ਤਾਂ ਤੁਹਾਡੇ ਵੀ ਲੱਤਾਂ ਨਹੀਂ ਹੈ, ਖੁਰ ਹੈ। ਤਾਂ ਅਗਰ ਤੁਸੀਂ ਸਿਲੈਕਟ ਹੋ ਜਾਓ, ਤੁਹਾਨੂੰ ਲੱਗੇ ਤੁਹਾਡੇ ਪੇਪਰ ਦੇ ਵਿੱਚ Punjab Police ਕਾਂਸਟੇਬਲ ਜਾਂ ਸਬ ਇੰਸਪੈਕਟਰ ਦੇ ਵਿੱਚ ਵਧੀਆ ਨੰਬਰ ਹੈ, ਤਾਂ ਆਪ ਦੇ ਖੁਰਾਂ ਨੂੰ ਭਜਾਉਣਾ ਸਟਾਰਟ ਕਰ ਦਿਓ। ਭੱਜੋ ਭੱਜੋ, ਇਹ ਖੁਰਾਂ ਨੂੰ ਲੈ ਕੇ ਬੈੱਡ ਤੇ ਨਾ ਬੈਠੇ ਰਹੋ। ਸਮਝ ਆ ਗਈ ਹੈ? ਚਲੋ, ਹਸਪੀਟਲ ਡਾਕਟਰ, ਹਸਪੀਟਲ ਦੇ ਵਿੱਚ ਡਾਕਟਰ ਹੁੰਦਾ ਹੈ, ਟੈਂਪਲ ਦੇ ਵਿੱਚ ਪੁਜਾਰੀ ਹੁੰਦਾ ਹੈ। ਵੇਅਰ is ਪੁਜਾਰੀ? ਪ੍ਰੀਸਟ, ਠੀਕ ਹੈ। ਤਾਂ ਟੈਂਪਲ ਦੇ ਵਿੱਚ ਕੀ ਹੁੰਦਾ ਹੈ? ਪ੍ਰੀਸਟ। ਕੋਈ ਦਿੱਕਤ, ਕੋਈ ਪਰੇਸ਼ਾਨੀ ਹੈ ਇੱਥੋਂ ਤਾਈਂ ਕਿਸੇ ਵੀ ਬੱਚੇ ਨੂੰ? ਪਹਿਲਾਂ ਐਵੇਂ ਦੱਸੋ। ਤੁਸੀਂ ਕਿਹਾ ਜੀ ਬਿਲਕੁਲ ਕੋਈ ਡਾਊਟ ਨਹੀਂ ਹੈ। ਹੋਪ ਸੋ ਤੁਹਾਨੂੰ ਇਹ ਚੀਜ਼ਾਂ ਸਮਝ ਆਈਆਂ ਹੋਣੀਆਂ। ਚਲੋ ਅਗਲਾ ਵੀ ਕਰਦੇ ਹਾਂ। ਆ ਦੇਖੋ, ਆਥਰ ਕੌਣ ਲਿਖਦਾ ਹੈ? ਨੋਵਲ। ਆਥਰ ਕਿਆ ਲਿਖਦਾ ਹੈ? ਨੋਵਲ। ਡਿਜ਼ਾਈਨਰ ਕਿਆ ਕਰਦਾ ਹੈ? ਡਰੈਸ ਤਿਆਰ ਕਰਦਾ ਹੈ ਡਿਜ਼ਾਈਨਰ। ਡਿਜ਼ਾਈਨਰ ਡਰੈਸ ਤਿਆਰ ਕਰਦਾ ਹੈ। ਸਮਝ ਆ ਰਹੀ ਹੈ? ਤੁਸੀਂ ਕਿਹਾ ਜੀ ਬਿਲਕੁਲ। ਟੇਲਰ ਜੋ ਹੈ ਉਹ ਕਲੋਥ ਕਰਦਾ ਹੈ, ਫਾਰਮਰ ਜੋ ਹੈ ਉਹ ਕ੍ਰੋਪ ਕਰਦਾ ਹੈ, ਹੈ ਨਾ? ਟੇਲਰ ਜੋ ਹੈ ਉਹ ਕਲੋਥ ਕਰਦਾ ਹੈ, ਫਾਰਮਰ ਜੋ ਹੈ ਉਹ ਕਟਾਈ ਕਰਦਾ ਹੈ, ਯਾਨੀ ਕ੍ਰੋਪ।
ਚਲੋ, ਫਿਸ਼ ਦੇ ਗਿਲਸ ਹੁੰਦੇ ਆ। ਗਿੱਲ ਮਤਲਬ ਜਿੱਥੋਂ ਮਛਲੀ ਸਾਹ ਲੈਂਦੀ ਆ, ਉਹਨੂੰ ਗਿਲਸ ਕਹਿੰਦੇ ਆ। ਜਿੱਥੋਂ ਬੰਦਾ ਸਾਹ ਲੈਂਦਾ ਹੈ, ਉਹਨੂੰ ਕੀ ਕਹਿੰਦੇ ਆ? ਜਿੱਥੋਂ ਬੰਦਾ ਸਾਹ ਲੈਂਦਾ, ਉਹਨੂੰ ਬੰਦੇ ਦਾ ਕੋਈ ਖਾਸ ਬੰਦਾ ਕਹਿੰਦੇ ਆ। ਠੀਕ ਹੈ? ਇਦਾਂ ਦੀ ਕੋਈ ਫੀਲਿੰਗ ਨਹੀਂ ਲੈਣੀ ਤੁਸੀਂ। ਐਵੇਂ ਨਹੀਂ ਕਹਿੰਦਾ, "तुम मुझे मिले तो सांस आई", ਹਨਾ? ਐਸਾ ਕੁਝ ਨਹੀਂ ਹੈ। ਤੁਹਾਨੂੰ ਲੰਗਸ ਮਿਲੇ ਹੈ ਤਾਂ ਤੁਹਾਨੂੰ ਸਾਂਸ ਆਈ ਹੈ। ਠੀਕ ਹੈ? ਇਹ ਗੱਲ ਯਾਦ ਰੱਖਿਓ। ਠੀਕ ਹੈ? ਹਾਂ, ਚਲੋ ਅਗਲਾ ਕੁਐਸਚਨ। ਬਰਸ਼ ਦੇ ਨਾਲ ਪੇਂਟ ਹੁੰਦਾ ਹੈ, ਸ਼ੋਵਲ ਦੇ ਨਾਲ ਕਿਆ ਕਰਿਆ ਜਾਂਦਾ ਹੈ? ਤਾਂ ਸ਼ੋਵਲ ਕਿਸ ਕੰਮ ਦੇ ਹੁੰਦਾ ਹੈ? ਸਰ, ਸ਼ੋਵਲ ਦੇ ਨਾਲ ਕੋਲਾ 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 ਕੋਲੇ ਕੋਲੇ ਮਸਤ ਮਸਤ ਕੋਲੇ ਕੋਲੇ ਓਏ ਕੋਲੇ ਕੋਲੇ। ਠੀਕ ਹੈ? ਚਲੋ, ਹੁਣ ਇਹਦਾ ਤੁਸੀਂ ਪੰਜਾਬੀ ਚੀਜ਼ਾਂ ਦੇਖਿਓ ਕਿ ਸ਼ੋਵਲ ਔਰ ਕੋਲੇ ਦਾ ਕੀ ਰਿਲੇਸ਼ਨ ਹੈ। ਠੀਕ ਹੈ ਭਾਈ? ਚਲਿਏ, ਸਿਨੇਮਾ ਦੇ ਵਿੱਚ ਆਡੀਅੰਸ ਬਹਿੰਦੇ ਆ, ਚਰਚ ਦੇ ਵਿੱਚ ਸਭਾਏਂ ਹੁੰਦੀ ਹੈ, ਚਰਚ ਦੇ ਵਿੱਚ ਪ੍ਰੇਅਰ ਕਰੀ ਜਾਂਦੀ ਹੈ, ਪ੍ਰੇਅਰ ਹੁੰਦੇ ਹੈ। ਠੀਕ ਹੈ? ਚਲੋ, ਆ ਤੁਹਾਡੇ ਲਈ ਹੋਮਵਰਕ ਹੈ। ਠੀਕ ਹੈ? ਆ ਤੁਸੀਂ ਮੈਨੂੰ ਦੱਸ ਦਿਓ ਭਾਈ, ਆ ਤੁਹਾਡੇ ਲਈ ਹੋਮਵਰਕ ਹੈ। ਸੋ ਅੱਜ ਦੇ ਲਈ ਇੰਨਾ ਬਹੁਤ ਹੈ। ਅੱਧੇ ਅੱਧੇ ਘੰਟੇ ਦੀਆਂ ਜਾਂ 35 35 ਮਿੰਟ ਦੀਆਂ ਮੈਂ ਤੁਹਾਨੂੰ ਦੋ ਤਿੰਨ ਕਲਾਸਾਂ ਦੇ ਦੂੰਗਾ, ਤਾਂ ਕਿ ਤੁਸੀਂ YouTube ਤੇ ਤੁਹਾਡਾ ਟਾਈਮ ਜੋ ਹੈ ਉਹ ਖਰਾਬ ਨਾ ਹੋਏ ਔਰ ਇਹਦੀ ਤੁਸੀਂ ਪ੍ਰੈਕਟਿਸ ਕਰ ਸਕੋ। ਠੀਕ ਹੈ? So thank you so much.